ਪਿਆਰੇ ਦਰਸ਼ਕੋ, ਤੁਹਾਡਾ ਵਿਚਾਰ ਚਰਚਾ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ ਡਾਕਟਰ ਪਿਆਰਾ ਲਾਲ ਗਰਗ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਵੋਟਾਂ ਪੈਣ ਦੇ ਵਿੱਚ ਕੇਵਲ ਇੱਕ ਦਿਨ ਦਾ ਵਕਫਾ ਰਹਿ ਗਿਆ। ਪਹਿਲੇ ਗੇੜ ਦੀਆਂ ਵੋਟਾਂ ਜਿਹੜੀਆਂ ਉੱਨੀ ਅਪ੍ਰੈਲ ਨੂੰ ਪੈਣੀਆਂ। ਇਸ ਵੇਲੇ ਦੇਸ਼ ਦੀ ਕੀ ਹਾਲਤ ਬਣ ਰਹੀ, ਦੇਸ਼ ਕਿਹੜੀ ਦਿਸ਼ਾ ਵੱਲ ਨੂੰ ਚੱਲ ਰਿਹਾ, ਤੇ ਇਹਦੇ ਨਾਲ ਹੀ ਗੱਲ ਕਰਾਂਗੇ ਕਿ ਪ੍ਰਧਾਨ ਮੰਤਰੀ ਮੋਦੀ ਉਹਨਾਂ ਨੇ ਇੱਕ ਇੰਟਰਵਿਊ ਦਿੱਤਾ ਸੀ ਏਐਨਆਈ ਨੂੰ, ਉਹਦੇ ਵਿੱਚ ਜਿਹੜੇ ਬੇਸਿਕ ਮੁੱਦੇ ਸੀਗੇ ਉਹਨਾਂ ਬਾਰੇ ਚਰਚਾ ਨਹੀਂ ਕੀਤੀ। ਉਹਨਾਂ ਭਰੋਸਾ ਦਿਵਾਉਣ ਦੀ ਕੋਸ਼ਿਸ਼ ਕੀਤੀ ਵੀ ਅਸੀਂ ਜਿਹੜਾ ਸੰਵਿਧਾਨ ਬਾਰੇ ਗੱਲਾਂ ਕਹੀਆਂ ਜਾ ਰਹੀਆਂ ਵੀ ਸੰਵਿਧਾਨ ਬਦਲ ਦੇਣਗੇ, ਇਹੋ ਜਿਹਾ ਅਸੀਂ ਕੁਝ ਨਹੀਂ ਕਰ ਰਹੇ। ਉਸ ਦੇ ਨਾਲ ਹੀ ਪੰਜਾਬ ਦੇ ਇੱਕ ਜਿਹੜਾ ਹੁਸ਼ਿਆਰਪੁਰ ਲੋਕ ਸਭਾ ਹਲਕਾ, ਉਹਦੀ ਗੱਲ ਕਰਾਂਗੇ। ਉਤੋਂ ਜਿਹੜਾ ਬੀਜੇਪੀ ਨੇ ਜਿਹੜਾ ਕੇਂਦਰੀ ਰਾਜ ਮੰਤਰੀ ਨੇ ਸੋਮ ਪ੍ਰਕਾਸ਼, ਉਹਨਾਂ ਦੀ ਪਤਨੀ ਨੂੰ ਟਿਕਟ ਦਿੱਤਾ ਦੇ ਦਿੱਤਾ, ਤੇ ਇਸ ਤੋਂ ਇਸ ਮਾਮਲੇ ਤੋਂ ਲੈ ਕੇ ਜਿਹੜੇ ਸਾਬਕਾ ਕੇਂਦਰੀ ਰਾਜ ਮੰਤਰੀ ਰਹੇ ਆ ਸੋਮ ਵਿਜੇ ਸਾਂਪਲਾ, ਤੇ ਉਹ ਨੈਸ਼ਨਲ ਐਸਸੀ ਕਮਿਸ਼ਨ ਦੇ ਵੀ ਚੇਅਰਮੈਨ ਰਹੇ ਆ, ਉਹਨਾਂ ਨੇ ਉਹਨਾਂ ਨੇ ਉਹਨਾਂ ਦਾ ਦੁੱਖ ਜਿਹੜਾ ਛਲਕਿਆ ਇਸ ਗੱਲ ਤੋਂ ਵੀ ਇਹ ਪਰਿਵਾਰਵਾਦ ਵਧਾਉਣ ਦੇ ਰੋਕਣ ਦੀ ਗੱਲ ਕਰਦੇ, ਇਹਦਾ ਪਰਿਵਾਰਵਾਦ ਵੀ ਵਧਾਇਆ ਗਿਆ। ਇਸ ਮਾਮਲੇ ਤੇ ਵੀ ਗੱਲ ਅਸੀਂ ਕਰਾਂਗੇ। ਤੇ ਡਾਕਟਰ ਸਾਹਿਬ, ਜਿਹੜੀ ਮੋਦੀ ਸਾਹਿਬ ਨੇ ਜਿਹੜੀ ਆ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਪਣੇ ਬਿਆਨ ਇੱਕ ਇੰਟਰਵਿਊ ਦਿੱਤੀ ਹੈ, ਉਹਦੇ ਬਾਰੇ ਤੇ ਜਿਹੜੇ ਦੇਸ਼ ਕਿੱਧਰ ਨੂੰ ਜਾ ਰਿਹਾ, ਜਿਹੜੇ ਪਹਿਲੇ ਪੜਾਅ 'ਚ ਤੁਸੀਂ ਕੀ ਅੰਦਾਜ਼ਾ ਕਰਦੇ, ਜਦੋਂ ਕਿ ਇੱਕ ਸੌ ਦੋ ਸੀਟਾਂ ਦੇ ਉੱਪਰ ਵੋਟਾਂ ਜਿਹੜੀਆਂ ਉੱਨੀ ਅਪ੍ਰੈਲ ਨੂੰ ਪੈ ਜਾਣ?
ਦੇਖੋ ਜੰਮੂ ਸਾਹਿਬ, ਇੱਕ ਸੌ ਦੋ ਸੀਟਾਂ ਤੇ ਅੱਜ ਸ਼ਾਮ ਨੂੰ ਪ੍ਰਚਾਰ ਬੰਦ ਹੋ ਜਾਣਾ, ਅਠਤਾਲੀ ਘੰਟੇ ਕੰਪਲੀਟ ਹੋਣ ਤੋਂ ਪਹਿਲਾਂ ਬੰਦ ਹੋ ਜਾਂਦਾ। ਤੇ ਇੱਕ ਸੌ ਉੱਨੀ ਸੀਟਾਂ ਜੇ ਆਪਾਂ ਦੇਖੀਏ ਤਾਂ ਸਿੱਧਾ ਹਿਸਾਬ ਹੈ ਵੀ ਤਕਰੀਬਨ ਕਹਿ ਲਓ ਵੀ ਬਾਈ ਪਰਸੈਂਟ ਸੀਟਾਂ ਹੋ ਜਾਂਦੀਆਂ ਟੋਟਲ ਲੋਕ ਸਭਾ ਦੀਆਂ, ਇਹ ਕੋਈ ਗਿਣਤੀ ਥੋੜੀ ਨਹੀਂ ਹੈ। ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਹੈਗਾ ਵੀ ਦੋਨਾਂ ਪਾਰਟੀਆਂ ਨੇ ਆਪਦੇ ਆਪਦੇ, ਦੋਨਾਂ ਗਰੁੱਪਾਂ ਨੇ, ਮੈਂ ਕਹਾਂਗਾ ਇੰਨੇ ਨੂੰ ਤਾਂ ਪਾਰਟੀਆਂ ਨੇ ਤਾਂ ਹੋਰਾਂ ਨੇ ਵੀ ਕਰੇ ਨੇ, ਐਨਡੀਏ ਦੇ ਵਿੱਚੋਂ ਬੀਜੇਪੀ ਨੇ ਤੇ ਆਈਐਨਡੀਆਈਏ ਦੇ ਵਿੱਚੋਂ ਕਾਂਗਰਸ ਨੇ ਆਪਦੇ ਜਿਹੜੇ ਮੈਨੀਫੈਸਟੋ ਜਾਰੀ ਕਰੇ ਨੇ। ਉਹ ਜਿਹੜੀ ਪ੍ਰਧਾਨ ਮੰਤਰੀ ਜੀ ਦੀ ਤੁਸੀਂ ਚਰਚਾ ਦੀ ਗੱਲ ਕਰੀ ਹੈ, ਇਹ ਪ੍ਰਧਾਨ ਮੰਤਰੀ ਜੀ ਨੇ ਉਹਨੂੰ ਬਿਆਨ ਕਹੋ, ਉਹਨੂੰ ਇੰਟਰਵਿਊ ਕਹੋ, ਉਹਨੂੰ ਸਟਰਕਚਰਡ ਇੰਟਰਵਿਊ ਕਹੋ, ਕੁਝ ਵੀ ਕਹਿ ਸਕਦੇ ਹੋ ਉਹਨੂੰ। ਭਾਵੇਂ ਜਿਵੇਂ ਅੱਜ ਕੱਲ੍ਹ ਨਾ ਇੱਕ ਹੁੰਦਾ ਉਹ ਜਿਹਨੂੰ ਕਹਿੰਦੇ ਹੁੰਦੀ ਤਾਂ ਉਹ ਐਡਵਰਟਾਈਜ਼ਮੈਂਟ ਹੈ ਪਰ ਲੱਗਦੀ ਖਬਰ ਹੈ, ਐਂ ਵੀ ਉਹਨੂੰ ਕਹਿ ਸਕਦੇ ਹੋ।
ਹਾਂਜੀ,
ਤੇ ਵੀ ਉਹ ਜਿਹੜੀ ਪਲੈਨਡ, ਵੈਲ ਪਲੈਨਡ, ਜਿਹੜੀ ਜਿਹਦੇ ਚ ਸਵਾਲ ਨਹੀਂ ਪੁੱਛਿਆ ਜਾਂਦਾ ਜਾਂ ਸਵਾਲ ਸਪੈਸੀਫਿਕ ਹੀ ਹੋਣਾ ਹੈ, ਤੇ ਉਹ ਸਟਰਕਚਰਡ ਇੰਟਰਵਿਊ ਜਿਹਨੂੰ ਆਪਾਂ ਕਹਿੰਦੇ ਆ, ਉਸ ਦਾ ਐਕਸਟੈਂਪੋਰ ਤਾਂ ਕਦੇ ਹੋਈ ਨਹੀਂ, ਮੈਂ ਸੁਣੀ ਨਹੀਂ। ਸੋ ਉਹਦੇ ਵਿੱਚ ਇਹ ਹੈ ਕਿ ਪ੍ਰਧਾਨ ਮੰਤਰੀ ਜੀ ਨੇ ਬਹੁਤੇ ਜਿਹੜੇ ਵੱਡੇ ਸਵਾਲ ਨੇ ਦੇਸ਼ ਦੇ ਸਾਹਮਣੇ, ਉਹਨਾਂ ਸਵਾਲਾਂ ਦੇ ਉੱਤੇ ਉਸ ਤਰੀਕੇ ਨਾਲ ਗੱਲ ਨਹੀਂ ਕੀਤੀ। ਈਵਨ ਉਹਨਾਂ ਦੇ ਆਪਦੇ ਉਸ ਦੇ ਵਿੱਚ ਨਹੀਂ ਹੈਗੀ, ਜਿਹੜਾ ਮੈਨੀਫੈਸਟੋ 'ਚ ਵੀ ਉਹ ਗੱਲ ਨਹੀਂ ਹੈ। ਅੱਜ ਬੇਰੁਜ਼ਗਾਰੀ ਦਾ, ਕਿਸਾਨੀ ਦੇ ਮਸਲੇ ਦਾ, ਅੱਜ ਜਿਹੜਾ ਹੈ ਦੇਸ਼ ਦੇ ਵਿੱਚ ਘੱਟ ਗਿਣਤੀਆਂ ਦਾ ਜਿਹੜਾ ਮਾਮਲਾ ਹੈ ਦੇਸ਼ ਦੇ ਵਿੱਚ, ਹਾਂਜੀ
ਮਹਿੰਗਾਈ ਦਾ ਵੀ ਮਾਮਲਾ, ਮਹਿੰਗਾਈ ਦਾ ਵੀ ਮਾਮਲਾ,
ਹਾਂ ਨਾ ਨਾ ਘੱਟ ਗਿਣਤੀਆਂ ਦਾ ਮਾਮਲਾ ਹੈ ਤੇ ਮਹਿੰਗਾਈ। ਹੁਣ ਜਿਹੜੇ ਸੀ ਐਸ ਡੀ ਐਸ ਦਾ ਸਰਵੇ ਸੀ, ਉਹਦੇ 'ਚ ਤਾਂ ਦੋ ਵੱਡੇ ਮਾਮਲੇ ਮਹਿੰਗਾਈ ਔਰ ਆਪਣੀ ਬੇਰੁਜ਼ਗਾਰੀ ਦਾ ਮਾਮਲਾ ਸਾਹਮਣੇ ਆਇਆ। ਤੇ ਜਿਹੜੇ ਮੁੱਦੇ ਇਹਨਾਂ ਨੇ ਲਏ ਹੋਏ ਸੀ ਆਪਦੇ, ਜਿਹਦੇ ਵਿੱਚ ਇਹ ਸੀਗਾ ਕਿ ਜੀ ਅਸੀਂ ਰਾਮ ਮੰਦਰ, ਰਾਮ ਮੰਦਰ ਦੇ ਉੱਤੇ ਸਿਰਫ ਅੱਠ ਪਰਸੈਂਟ ਲੋਕ ਜਿਹੜੇ ਨੇ ਉਹਨਾਂ ਨੂੰ ਠੀਕ ਲੱਗਿਆ। ਜਿਹੜਾ ਹੈ ਜੀ ਟਵੰਟੀ ਦਾ ਤੇ ਜਾਂ ਫਿਰ ਇਹ ਆਪਣਾ ਹੈਗਾ ਸੀ
ਦੇਸ਼ ਦਾ ਡੰਕਾ ਵੱਜਣ ਦਾ ਮਾਮਲਾ ਹੁੰਦਾ।
ਚੰਦਰਯਾਨ ਵਾਲਾ, ਚੰਦਰਯਾਨ ਵਾਲਾ, ਉਹਦਾ ਸਿਰਫ ਦੋ ਪਰਸੈਂਟ ਹੀ ਹੈ। ਤੇ ਪਰ ਫਿਰ ਵੀ ਪ੍ਰਧਾਨ ਮੰਤਰੀ ਜੀ ਥਾਂ ਥਾਂ ਤੇ ਕਿਆ ਦੇਸ਼ ਕਾ ਡੰਕਾ ਬਜ ਰਹਾ ਹੈ, हैं क्या देश का डंका उसमें अंतरिक्ष में बज रहा है? हाँ जी बज रहा है। देश का डंका जीडीपी में बज रहा है? बज रहा है। देश का डंका थर्ड इकानमी बनना है इंडिया में, तो क्या ये बन रहा है? तो ਉਹ ਦੇਸ਼ ਦੇ ਡੰਕੇ ਵਜਾਉਣ ਦੀ ਗੱਲ ਕਰਦੇ। ਸਵਾਲ ਜਿਹੜਾ ਸੰਵਿਧਾਨ ਦੇ ਉੱਤੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਵੀ ਸੀ ਕੋਈ ਸੰਵਿਧਾਨ ਨਹੀਂ ਬਦਲਣਾ, ਉਹ ਤਾਂ ਬਹੁਤ ਕੁਝ ਤਾਂ ਪਹਿਲਾਂ ਹੀ ਬਦਲਿਆ। ਤਾਂ ਬਦਲਣਾ ਕੀ ਨਹੀਂ, ਜਦ ਬਦਲਣ ਦਾ ਰੌਲਾ ਵੀ ਨਹੀਂ ਪੈਂਦਾ ਸੀ ਉਦੋਂ ਹੀ ਤਕਰੀਬਨ ਬਥੇਰਾ ਕੁਝ ਬਦਲਤਾ। ਹੁਣ ਮੈਂ ਬਦਲੇ 'ਚ ਇੱਕ ਵੱਡੀ ਗੱਲ ਕਹਾਂਗਾ, ਤਿੰਨ ਸੌ ਸੱਤਰ ਦੀ ਗੱਲ 'ਚ ਨਹੀਂ ਮੈਂ ਜਾਵਾਂਗਾ ਅਜੇ, ਪੈਂਤੀ ਏ 'ਚ ਨਹੀਂ ਜਾਵਾਂਗਾ ਮੈਂ।
ਹਾਂਜੀ
ਮੈਂ ਇਸ ਗੱਲ ਦੇ ਉੱਤੇ ਜਾਣਾ ਵੀ ਇੱਕ ਬੋਲਣ ਦੀ ਜਿਹੜੀ ਆਜ਼ਾਦੀ ਸੀ ਉਹਦਾ ਕਿੱਡਾ ਵੱਡਾ ਕਰਵ ਲੱਗ ਗਿਆ, ਇਹ ਕੋਈ ਅੰਦਾਜ਼ਾ ਨਹੀਂ ਲਾ ਰਿਹਾ। ਦੂਜਾ ਉਹਦੇ ਵਿੱਚ ਤੁਹਾਡੀ ਨਾਗਰਿਕਤਾ ਤੇ ਸਵਾਲ ਖੜੇ ਹੋ ਗਏ ਕਿ ਤੁਹਾਨੂੰ ਸਾਬਤ ਕਰਨਾ ਪਊ ਕਿ ਅਸੀਂ ਨਾਗਰਿਕ ਹਾਂ, ਇਹ ਸੰਵਿਧਾਨ ਬਦਲਣ ਤੋਂ ਕੋਈ ਘੱਟ ਨਹੀਂ ਹੈ ਗੱਲ। ਇਸ ਤਰ੍ਹਾਂ ਤੀਜਾ ਸਵਾਲ ਲੱਗ ਗਿਆ ਕਿ ਅਸੀਂ ਨਾਗਰਿਕ ਬਾਹਰਲਿਆਂ ਨੂੰ ਕਿਹਨੂੰ ਕਹਿਣਾ ਹੈ, ਉਹ ਧਰਮ ਦੇ ਆਧਾਰ ਤੇ, ਧਰਮ ਦੇ ਆਧਾਰ ਤੇ ਤਾਂ ਸੰਵਿਧਾਨ ਨਾਗਰਿਕਤਾ ਨਹੀਂ ਦਿੰਦਾ ਸੀ। ਚੌਥਾ ਵੱਡਾ ਸਵਾਲੀਆ ਨਿਸ਼ਾਨ ਇਹ ਲੱਗ ਗਿਆ ਕਿ ਸੂਬਿਆਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਦੇ ਉੱਤੇ ਈਵਨ ਹੁਣ ਜਿਹੜਾ ਸੂਬੇ ਦੇ ਆਪਦੇ ਪ੍ਰੋਗਰਾਮ ਨੇ, ਜਿਵੇਂ ਮਸਲਨ ਮੈਂ ਨਹੀਂ ਕਹਿੰਦਾ ਵੀ ਕੁਝ ਹੋਇਆ ਹੇਰਾਫੇਰੀ ਹੋਈ ਜਾਂ ਨਹੀਂ ਹੋਈ, ਐਕਸਾਈਜ਼ ਪਾਲਿਸੀ ਦੇ ਉੱਤੇ ਪੰਜਾਬ ਔਰ ਦਿੱਲੀ ਨੂੰ ਘੇਰਿਆ ਜਾ ਰਿਹਾ। ਐਕਸਾਈਜ਼ ਪਾਲਿਸੀ ਸਟੇਟ ਦਾ ਮਾਮਲਾ, ਉਹ ਸੂਬੇ ਦਾ, ਕੇਂਦਰ ਦਾ ਮਾਮਲਾ ਹੀ ਨਹੀਂ। ਜੇ ਜਿਹੜੇ ਸੂਬੇ ਦੇ ਅਖਤਿਆਰ ਨੇ ਉਹਨਾਂ ਦੇ ਉੱਤੇ ਕੋਈ ਸੂਬਾ ਆਪਦੀ, ਕੋਈ ਵੀ ਸੂਬਾ ਸਰਕਾਰ ਆਪਦਾ ਕੰਮ ਕਰਦੀ, ਉਹਦੇ ਉੱਤੇ ਆ ਕੇ ਈਡੀ ਨੇ ਜਾਂ ਸੀਬੀਆਈ ਨੇ ਛਾਪੇ ਮਾਰਨੇ ਨੇ। ਇੱਥੇ ਜਿਹੜਾ ਅਸੀਂ ਆਹ ਅਮਰੂਦਾਂ ਦੇ ਬਾਗ ਦਾ ਰੌਲਾ ਪਾਉਂਦੇ ਸੀ ਜਿਹੜਾ, ਮੈਂ ਕਹਿੰਦਾ ਜਿੰਨਾ ਮਰਜ਼ੀ ਉਹ ਸੀਗਾ, ਇਹ ਤਾਂ ਪੰਜਾਬ ਦਾ ਮਾਮਲਾ ਸੀ ਨਾ ਸੂਬੇ ਦਾ, ਤੇ ਜੇ ਉਹਦੇ ਚ ਆ ਕੇ ਈਡੀਆਈ ਨੇ ਏਦਾਂ ਛਾਪੇ ਮਾਰਨੇ ਨੇ ਫਿਰ ਤਾਂ ਕੁਝ ਰਿਹਾ ਹੀ ਨਾ ਨਾ।
ਹਾਂਜੀ ਹਾਂਜੀ
ਫਿਰ ਸੂਬਿਆਂ ਕੋਲ ਕੀ ਰਹਿ ਗਿਆ? ਇੱਕ ਤਾਂ ਪਹਿਲਾਂ ਹੀ ਫਾਰਮਲੀ ਖੋਲੇ, ਜੀਐਸਟੀ ਉਹਨਾਂ ਕੋਲ ਹੈ, ਯੂਏਪੀਏ ਦੇ ਰਾਹੀਂ ਉਹ ਕੁਝ ਵੀ ਕਰ ਸਕਦੇ ਨੇ, ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰ ਦਿੰਦੇ ਨੇ। ਪੰਜਾਹ ਪੰਜਾਹ ਕਿਲੋਮੀਟਰ ਤੱਕ ਪੰਜਾਬ ਤੋਂ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਦਾ ਘੇਰਾ ਵਧਾਇਆ ਰੱਖਿਆ।
ਪਰਿਆਵਰਨ ਉਹਨਾਂ ਨੇ ਆਪਦੇ ਹੱਕ 'ਚ ਹੱਥ 'ਚ ਕਰ ਰੱਖਿਆ ਹੈ, ਖੇਤੀ ਦਾ ਬਹੁਤਾ ਹਿੱਸਾ ਉਹਨਾਂ ਦੇ ਹੱਥ 'ਚ ਹੈ, ਕਿਉਂਕਿ ਜਿਹੜੇ ਵੀ ਇੰਪੋਰਟ ਐਕਸਪੋਰਟ ਦਾ ਮਾਮਲਾ ਉਹ ਵੀ ਉਹਨਾਂ ਦੇ ਹੱਥ 'ਚ ਹੈ, ਐਮ ਐਸ ਪੀ ਵੀ ਉਹਨਾਂ ਦੇ ਹੱਥ 'ਚ ਹੈ, ਤੇ ਬੀਜਾਂ ਦਾ, ਖਾਦਾਂ ਦਾ, ਉਹ ਸਾਰਾ ਕੁਝ ਰਸਾਇਣ ਦਾ। ਹਾਂਜੀ ਹਾਂਜੀ ਬੋਲੋ।
ਈਵਨ ਡੈਮ ਵੀ ਡੈਮ ਵੀ ਉਹਨਾਂ ਨੇ ਆਪਣੇ ਹੱਕ ਹੱਥ 'ਚ ਕਰ ਲਿਆ ਡੈਮ।
ਹਾਂ ਹਾਂ, ਸੋ ਇਸ ਕਰਕੇ ਜਿਹੜਾ ਜਿਹੜਾ ਰਹਿ ਗਿਆ ਡੈਮ ਉਹਨਾਂ ਦੇ ਹੱਥ 'ਚ ਨੇ, ਈਵਨ ਹੁਣ ਤੱਕ ਅੰਡਰਗਰਾਉਂਡ ਵਾਟਰ ਦੇ ਉੱਤੇ ਵਾਟਰ ਪਾਲਿਸੀ ਬਣ ਗਈ ਹੈ। ਸੋ ਇਹ ਜਿਹੜਾ ਅਸੀਂ ਜਦ ਇਹ ਦੇਖਦੇ ਹਾਂ ਦਰਿਆਵਾਂ ਨੂੰ ਲਿੰਕ ਕਰਨ ਦੀ ਗੱਲ, ਸੜਕਾਂ ਨੂੰ ਲਿੰਕ ਕਰਨ ਦੀ ਗੱਲ, ਕਿੰਨੀਆਂ ਹੀ ਸੜਕਾਂ ਨੇ ਜਿਹੜੀਆਂ ਉਹ ਨੈਸ਼ਨਲ ਹਾਈਵੇ ਬਣੀ ਜਾ ਰਹੀਆਂ ਨੇ, ਉਹ ਕੇਂਦਰ ਦਾ ਆਪਦਾ ਉਹਦੇ ਤੇ ਵਰਚਸਵ ਹੋ ਜਾਂਦਾ ਸੂਬਿਆਂ ਦੇ ਵਿੱਚ ਵੀ। ਸੋ ਜਿਹੜਾ ਪਹਿਲਾਂ ਇਕੱਲਾ ਮੁੱਖ ਰੂਪ ਦੇ ਵਿੱਚ ਰੇਲ ਟਰਾਂਸਪੋਰਟ ਉਹਨਾਂ ਦੇ ਕੋਲ ਸੀ, ਕੇਂਦਰ ਦੇ ਹੱਥ 'ਚ ਸੀ, ਉਹ ਹੁਣ ਰੋਡ ਟਰਾਂਸਪੋਰਟ ਵੀ ਕੇਂਦਰ ਦੇ ਹੱਥ 'ਚ ਹੋਈ ਜਾ ਰਹੀ ਹੈ ਸਾਰੀ ਤਕਰੀਬਨ ਤਕਰੀਬਨ। ਸੋ ਇਹ ਵੱਡੇ ਇਸ਼ੂ ਨੇ ਕਿ ਸੰਵਿਧਾਨ ਦੀ ਜਿਹੜਾ ਮੂਲ ਢਾਂਚਾ ਹੈ ਕਿ ਸੂਬੇ ਆਪਣੇ ਅਧਿਕਾਰ ਰੱਖਦੇ ਨੇ, ਇਹ ਬਹੁ ਭਾਸ਼ੀ, ਬਹੁਤ ਸੱਭਿਆਚਾਰਕ, ਬਹੁਤ ਮੈਂ ਕਹਾਂਗਾ ਭੂਖੰਡ ਵਾਲਾ ਤੇ ਬਹੁਤ ਪਰਤੀ ਆਰਥਿਕਤਾ ਵਾਲਾ ਦੇਸ਼ ਹੈ, ਉਹ ਮੇਰਾ ਖਿਆਲ ਹੈ ਕਿਤੇ ਨਾ ਕਿਤੇ ਉਹਨੂੰ ਇੱਕ ਕਰਨ ਦੇ ਉੱਤੇ ਲੱਗੇ ਹੋਏ ਨੇ, ਗੈਰ ਕੁਦਰਤੀ ਤਰੀਕੇ ਨਾਲ ਇੱਕ ਕਰ ਰਹੇ ਨੇ। ਉਹ ਉਹ ਆਪਣੇ ਆਪ 'ਚ ਹੀ ਉਹਦਾ ਜਵਾਬ ਨਹੀਂ ਦਿੱਤਾ। ਬਾਕੀ ਗੱਲਾਂ ਜਿੰਨਾ ਮਰਜ਼ੀ ਕਹਿਣਾ ਬੜਾ ਸੌਖਾ, ਜਿਹੜਾ ਅਸੀਂ ਜੇ ਉਹਨੂੰ ਅਸੀਂ ਮੰਨ ਲਈਏ ਵੀ ਪ੍ਰਧਾਨ ਮੰਤਰੀ ਜੀ ਦਾ ਵਾਅਦਾ ਹੈ ਤੇ ਅਸੀਂ ਸੰਵਿਧਾਨ ਨਹੀਂ ਬਦਲਾਂਗੇ। ਵੈਸੇ ਤਾਂ ਉਹਨਾਂ ਦੇ ਬੰਦੇ ਉਹ ਬਾਬਰ ਕੇ ਕਹਿ ਰਹੇ ਨੇ ਵੀ ਸਾਨੂੰ ਚਾਰ ਸੌ ਸੀਟ ਦਾ ਮਤਲਬ ਇਹ ਹੈ ਅਸੀਂ ਸੰਵਿਧਾਨ ਬਦਲਣਾ, ਉਂਝ ਸੰਵਿਧਾਨ ਦਾ ਭਾਵੇਂ ਛੱਡਿਆ ਨਹੀਂ, ਪਰ ਫਿਰ ਵੀ ਮੈਂ ਇੱਕ ਗੱਲ ਕਹਾਂਗਾ ਵੀ ਪ੍ਰਧਾਨ ਮੰਤਰੀ ਦੇ ਵਾਅਦੇ ਅਸੀਂ ਕਿਵੇਂ ਕਹਿੰਦੇ ਹਾਂ, ਪੜਤ ਹੁੰਦੀ ਹੈ ਇੱਕ ਬੰਦਿਆਂ ਦੀ।
ਹਾਂਜੀ
ਪੜਤ ਕੀ ਹੁੰਦੀ ਹੈ ਵੀ ਜਿਹੜਾ ਉਹ ਕਹਿੰਦਾ ਯਾਰ ਇਹ ਜ਼ਬਾਨ ਦਾ ਬੜਾ ਪੱਕਾ ਹੈ, ਜਿਹੜਾ ਇਹਨੇ ਕਦੇ ਕਿਹਾ ਸੀ ਇਹਨੇ ਪੂਰਾ ਕਰਿਆ। ਪ੍ਰਧਾਨ ਮੰਤਰੀ ਜੀ ਨੇ ਜੋ ਕਿਹਾ ਸੀ, ਚਾਹੇ ਦੋ ਕਰੋੜ ਨੌਕਰੀਆਂ ਦੀ ਗੱਲ ਕਹੀ ਸੀ, ਚਾਹੇ ਸਵਿਸ ਚੋਂ ਬੈਂਕਾਂ ਚੋਂ ਪੈਸੇ ਲਿਆ ਕੇ ਪੰਦਰਾਂ ਪੰਦਰਾਂ ਲੱਖ ਦੇਣ ਦੀ ਗੱਲ ਕਹੀ ਸੀ, ਉਹਨਾਂ ਚੋਂ ਇੱਕ ਵੀ ਗੱਲ ਪੂਰੀ ਹੋਈ? ਸੋ ਜੇ ਉਹ ਪੂਰੀ ਨਹੀਂ ਹੋਈ, ਚਾਹੇ ਮਹਿੰਗਾਈ ਦੀ ਗੱਲ ਸੀ, ਚਾਰ ਸੌ ਵਾਲਾ ਸਿਲੰਡਰ ਹਜ਼ਾਰ ਤੇ ਚਲਾ ਗਿਆ, ਹੁਣ ਘਟਾਏ। ਚੋਣਾਂ ਵਿੱਚ ਹਰੇਕ ਹੀ ਪਾਰਟੀ ਘਟਾਉਂਦੀ ਹੈ, ਇਸ ਕਰਕੇ ਜਿਹੜੇ ਹੁਣ ਘਟਾਏ ਨੇ, ਚਾਹੇ ਪੈਟਰੋਲ ਦੇ ਘਟਾਏ ਨੇ, ਚਾਹੇ ਡੀਜ਼ਲ ਦੇ ਘਟਾਏ ਨੇ, ਚਾਹੇ ਗੈਸ ਦੇ ਘਟਾਏ ਨੇ, ਕਿਉਂਕਿ ਤੇ ਤਿੰਨੇ ਇੱਕੋ 'ਚ ਹੀ ਆ ਜਾਂਦੇ ਨਾ, ਜਿਹੜੇ ਈਂਧਨਾਂ ਦੇ ਵਿੱਚ ਹੀ ਆ ਜਾਂਦੇ ਨੇ, ਕੁਦਰਤੀ ਈਂਧਨਾਂ 'ਚ, ਪਥਰਾਟੀ ਬਾਲਣਾਂ 'ਚ, ਇਹਨਾਂ ਦੇ ਜਿਹੜੇ ਭਾਅ ਘਟਾਏ ਨੇ। ਅਸਲ 'ਚ ਜਦ ਕੋਈ ਬੰਦਾ ਦੇਖਦਾ ਹੈ ਦੋ ਤਿੰਨ ਗੱਲਾਂ ਤੋਂ, ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ ਕਿ ਮੈਂ ਦੇਸ਼ ਦੀ ਇਕੋਨਮੀ ਨੂੰ ਉੱਚਾ ਲੈ ਕੇ ਜਾਊਂ, ਠੀਕ ਹੈ, ਉਹ ਇਕੋਨਮੀ ਉੱਚੀ ਕਿੰਨੀ ਕੁ ਗਈ ਹੈ, ਇਹ ਇੱਕ ਵਾਅਦਾ ਸੀ। ਉਹ ਇਕੋਨਮੀ ਇਹ ਹੈ ਕਿ ਜਿੱਦੇ ਪ੍ਰਧਾਨ ਮੰਤਰੀ ਜੀ ਆਏ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਉਹਦੇ ਪਚਵੰਜਾ ਲੱਖ ਕਰੋੜ ਦਾ ਕਰਜ਼ਾ ਸੀ ਦੇਸ਼ ਦੇ ਜੁੰਮੇ, ਜਿਹੜਾ ਕੇਂਦਰ ਸਰਕਾਰ ਦਾ, ਮੈਂ ਸੂਬਿਆਂ ਦਾ ਨਹੀਂ ਵਿੱਚ ਪਾ ਰਿਹਾ। ਹੁਣ ਜਿਹੜੇ ਸੀਤਾਰਮਨ ਜੀ ਨੇ ਬਜਟ ਪੇਸ਼ ਕਰਿਆ ਜ਼ਿਆਦਾ, ਉਦੋਂ ਜਿਹੜੀ ਗਜ਼ਟ ਨੋਟੀਫਿਕੇਸ਼ਨ ਹੈ, ਇਹਨਾਂ ਦੀ ਨੋਟੀਫਿਕੇਸ਼ਨ ਹੋਈ ਹੋਈ ਹੈ ਕਿ ਇੱਕ ਸੌ ਤਿਰਾਸੀ ਲੱਖ ਕਰੋੜ ਦਾ ਕਰਜ਼ਾ ਹੋ ਗਿਆ।
ਹੋ ਚੁੱਕਿਆ। ਇਹ ਸਾਢੇ ਤਿੰਨ ਗੁਣਾ ਕਰਜ਼ਾ ਕਿਵੇਂ ਹੋ ਗਿਆ? ਇਹ ਤਾਂ ਬਹੁਤ ਜ਼ਿਆਦਾ ਹੋ ਗਿਆ। ਮਤਲਬ ਕਿ ਤੁਸੀਂ ਇੱਕ ਸੌ ਪਚਵੰਜਾ ਤੋਂ ਜੇ ਆਪਾਂ ਲਾਈਏ, ਕਹਿ ਲਓ ਪੰਦਰਾਂ, ਪੱਚੀ, ਅਠਾਈ, ਇੱਕ ਸੌ ਅਠਾਈ ਲੱਖ ਕਰੋੜ ਕਰਜ਼ਾ ਤੁਸੀਂ ਚੜ੍ਹਾਤਾ ਦਸਾਂ ਸਾਲਾਂ 'ਚ। ਫਿਰ ਤੁਸੀਂ ਕਿਹਾ ਸੀ ਅਸੀਂ ਰੁਪਈਏ ਦੀ ਕੀਮਤ ਨਹੀਂ ਡਿੱਗਣ ਦਿਆਂਗੇ, ਕਹਿੰਦੇ ਰੁਪਈਆ ਤੋਂ ਨੀਚੇ ਲੁਟਕਦਾ ਜਾ ਰਹਾ ਹੈ, ਉਹ ਤਾਂ ਅੱਜ ਸਵਾ ਤਰਾਸੀ ਤੇ ਹੋਇਆ ਪਿਆ, ਕਿੱਧਰ ਨੂੰ ਗਿਆ ਡਾਲਰ ਦੇ ਮੁਕਾਬਲੇ।
ਹੂੰ
ਫਿਰ ਤੁਸੀਂ ਕਿਹਾ ਸੀ ਇਹ ਪੈਟਰੋਲ ਕੀ ਕੀਮਤ ਤੋਂ ਅਸਮਾਨ ਕੋ ਛੂ ਰਹੀ ਹੈ, ਉਦੋਂ ਤਾਂ ਇੱਕ ਸੌ ਦਸ, ਇੱਕ ਸੌ ਪੰਦਰਾਂ ਡਾਲਰ ਪ੍ਰਤੀ ਬੈਰਲ ਤਾਂ ਆਮ ਹੀ ਸੀ ਇੰਟਰਨੈਸ਼ਨਲ ਮਾਰਕੀਟ 'ਚ, ਪਰ ਇੱਕ ਸੌ ਅਠਤਾਲੀ ਡਾਲਰ ਤੱਕ ਵੀ ਹੋ ਗਿਆ ਸੀ ਜਦ ਇੱਥੇ ਸੱਤਰ ਰੁਪਏ ਮਿਲਦਾ ਸੀ। ਤੇ ਹੁਣ ਉਹ ਪਿੱਛੇ ਕਰੋਨਾ ਵੇਲੇ ਤਾਂ ਵੀਹ ਪੱਚੀ ਡਾਲਰ ਹੀ ਰਹਿ ਗਿਆ ਸੀ ਤੇ ਅੱਸੀ ਪਚਾਸੀ ਡਾਲਰ ਦੇ ਆਲੇ ਦੁਆਲੇ ਆਮ ਹੀ ਘੁੰਮਦਾ ਰਿਹਾ ਪੈਟਰੋਲ, ਪਰ ਇੱਥੇ ਤਾਂ ਸੌ ਤੋਂ ਪੈਟਰੋਲ ਡੀਜ਼ਲ। ਉਹਦੇ 'ਚ ਕੀ ਹੋਇਆ ਹੈ ਕਿ ਜਿਹੜੀ ਤਿੰਨ ਰੁਪਏ ਪੱਚੀ ਪੈਸੇ ਡਿਊਟੀ ਸੀ ਪ੍ਰਤੀ ਲੀਟਰ ਡੀਜ਼ਲ ਤੇ, ਉਹ ਬੱਤੀ ਰੁਪਏ ਤੇ ਅੱਸੀ ਪੈਸੇ ਕਰਤੀ। ਜਿਹੜੀ ਪੈਟਰੋਲ ਦੇ ਉੱਤੇ ਨੌ ਰੁਪਏ ਬੱਤੀ ਪੈਸੇ ਸੀ, ਉਹ ਵਧਾ ਕੇ ਤੇਤੀ ਰੁਪਏ ਤੇ ਸੱਠ ਪੈਸੇ ਕਰਤੀ ਸੀ, ਉਹ ਹੁਣ ਘਟਾਈ ਹੋਈ ਹੈ। ਹੁਣ ਇੱਕ ਸੋਲਾਂ ਹੈ, ਇੱਕ ਚੌਵੀ ਪੱਚੀ ਹੈ। ਉਹ ਤਾਂ ਹੁਣ ਚੋਣਾਂ ਵੇਲੇ ਤਾਂ ਕੁਛ ਵੀ ਕਰਿਆ ਸੀ। ਮੈਂ ਚੋਣਾਂ ਵੇਲੇ ਜਿਹੜੇ ਭਾਅ ਘਟਣੇ ਨੇ, ਚੋਣਾਂ ਵੇਲੇ ਕਿਸੇ ਨੂੰ ਕੋਈ ਰੁਜ਼ਗਾਰ ਦੇ ਦੇਣਾ, ਇਹ ਠੀਕ ਹੈ ਵੀ ਚਲੋ ਕਹਿੰਦੇ ਵੀ ਜਾਂਦੇ ਚੋਰ ਦੀ ਪੱਗ ਵਾਲੀ ਸਹੀ ਗੱਲ ਕਹਿੰਦੇ ਨੇ ਲੋਕ ਵੀ ਚਲੋ ਕੁਛ ਤਾਂ ਮਿਲਿਆ ਹੂੰ ਨਾ ਨਾਲੋਂ ਇਹੀ ਭਲਾ। ਪਰ ਅਸਲ ਦੇ ਵਿੱਚ ਚੋਣਾਂ ਵੇਲੇ ਜੇ ਕੋਈ ਚੀਜ਼ ਕਿਸੇ ਦੇ ਚੋਣਾਂ ਵੇਲੇ ਮੈਂ ਕਿਉਂ ਕਹਿਣਾ, ਮੇਰਾ ਇੱਕ ਬੜਾ ਕੌੜੇ ਤਜਰਬੇ ਨੇ ਇਹ। ਦੋ ਹਜ਼ਾਰ ਤਿੰਨ ਚ ਕੁਛ ਫੈਸਲੇ ਲੈ ਕੈਪਟਨ ਸਰਕਾਰ, ਮੈਂ ਸੂਬੇ ਦੀ ਗੱਲ ਕਰਕੇ ਕਹਾਂਗਾ, ਇਹੀ ਇਹੀ ਭਾਰਤ ਸਰਕਾਰ ਕਰਦੀ ਹੈ। ਉਹਨਾਂ ਨੇ ਜੀ ਕੁਛ ਮੁਲਾਜ਼ਮਾਂ ਦਾ ਕਰਿਆ ਵੀ ਅਸੀਂ ਐਂ ਨਹੀਂ ਕਰਾਂਗੇ, ਆਹ ਕਰਾਂਗੇ, ਰੋਕ ਤੇ। ਜਦ ਚੋਣ ਹੋਣ ਲੱਗੀ ਸੱਤ ਵਾਲੀ, ਉਦੋਂ ਪਹਿਲਾਂ ਦੇ ਤੇ। ਇੱਦਾਂ ਹੀ ਸੱਤ ਤੋਂ ਪਹਿਲਾਂ ਜਿਹੜੇ ਸੱਤ ਚ ਰੋਕ ਤੇ ਕੁਛ, ਉਦੋਂ ਜਾ ਕੇ ਬਾਰਾਂ ਦੀ ਚੋਣ ਹੋਣ ਲੱਗੀ ਉਦੋਂ ਦੇ ਤੇ, ਕਹਿ ਦਿੱਤਾ ਵੀ ਬੈਕ ਡੇਟ ਤੋਂ ਨਹੀਂ ਮਿਲਣੇ। ਉਹਦੇ ਨਾਲ ਕੀ ਆ, ਇੰਨੀਆਂ ਵਿਸੰਗਤੀਆਂ ਪੈਦਾ ਕਰਤੀਆਂ ਕਿ ਰੋਜ਼ ਹੀ ਕੋਰਟਾਂ 'ਚ ਕੇਸ ਚੱਲੀ ਜਾਂਦੇ ਨੇ, ਨਾਲੇ ਕੋਈ ਵਿਚਾਰਾ ਸ਼ਰੀਫ ਮਾਰਿਆ ਗਿਆ, ਕਿਸੇ ਨੂੰ ਹੀ ਫਾਲਤੂ ਮਿਲ ਗਿਆ। ਸੋ ਇਹ ਜਿਹੜੇ ਇਹੋ ਜਿਹੇ ਵਾਅਦੇ, ਇਹੋ ਜਿਹੇ ਕੰਮ ਕਰਨੇ ਨੇ, ਚਾਹੇ ਸੂਬੇ ਕਰਨ ਚਾਹੇ ਉਹ ਕੇਂਦਰ ਕਰੇ, ਇਹ ਕੋਈ ਬਹੁਤਾ ਇਹਨੂੰ ਐ ਨਹੀਂ ਮੰਨੀਦਾ ਹੁੰਦਾ ਵੀ ਇਹ ਕੰਮ ਹੋ ਗਏ। ਕੰਮ ਹੁੰਦੇ ਨੇ ਸਹਿਜ ਸੁਭਾਅ, ਜਿਹੜੇ ਸਾਬਤ ਕਦਮੀ ਤੌਰ ਦੇ ਵਿੱਚ ਹੋਣ, ਲਗਾਤਾਰਤਾ ਦੇ ਵਿੱਚ ਹੋਣ, ਤੇ ਤਾਂ ਕਿ ਇੱਕ ਲੱਖ ਉਹ ਉੱਚਾ ਨੀਵਾਂ ਜਰਕ ਵਾਲਾ ਨਾ ਹੋਵੇ, ਕਦੇ ਛਾਲ ਮਾਰੀ ਉੱਤੇ ਕਦੇ ਥੱਲੇ। ਹਾਂਜੀ, ਤੁਸੀਂ ਕੀ ਕਹਿਣ ਲੱਗੇ ਜੀ?
ਡਾਕਟਰ ਸਾਹਿਬ, ਇੱਕ ਇੱਕ ਮੇਰੇ ਮਨ ਸਵਾਲ, ਇਹ ਜਿਹੜੇ ਸਾਰੇ ਮੁੱਦੇ ਤੁਸੀਂ ਗਿਣਾਏ, ਇਹਨਾਂ ਚੋਂ ਐਨ ਇਸ ਚੋਣ ਦੇ ਵਿੱਚ ਜਿਹੜੀ ਹੁਣ ਹੋ ਰਹੀ ਹੈ, ਜਿਹਦੀਆਂ ਵੋਟਾਂ ਉੱਨੀ ਨੂੰ ਪਹਿਲੇ ਪੜਾਅ ਦੀਆਂ ਪੈਣੀਆਂ, ਸਭ ਤੋਂ ਵੱਧ ਟੌਪੀਕਲ ਇਸ਼ੂ ਕਿਹੜਾ ਬਣ ਗਿਆ?
ਵੈਸੇ ਮੈਨੂੰ ਇਹ ਦੋ ਵੱਡੇ ਮੁੱਦੇ ਲੱਗਦੇ ਨੇ ਅੱਜ। ਬੇਚੈਨੀ ਹੈ ਜਿਹੜੀ, ਉਹ ਇੱਕ ਤਾਂ ਮਹਿੰਗਾਈ ਹੈ, ਕਿਉਂਕਿ ਔਰਤਾਂ ਕਹਿੰਦੀਆਂ ਰਸੋਈ ਦਾ ਕੰਮ ਚੱਲਣਾ ਬਹੁਤ ਔਖਾ ਹੋ ਗਿਆ। ਇਸੇ ਕਰਕੇ ਪਾਰਟੀਆਂ ਜਿਹੜੀਆਂ ਨੇ, ਕੋਈ ਕਹਿੰਦੇ ਅਸੀਂ ਇੰਨਾ ਰੁਪਈਆ ਦੇ ਦਾਂਗੇ, ਆਹ ਦੇ ਦਾਂਗੇ, ਉਹ ਦੇ ਦਾਂਗੇ, ਉਹ ਦੇ ਦਾਂਗੇ। ਦੂਜਾ ਬੇਰੁਜ਼ਗਾਰੀ। ਇਹ ਦੋ ਚੀਜ਼ਾਂ ਇੰਨੀਆਂ ਜ਼ਿਆਦਾ ਲੋਕਾਂ ਨੂੰ, ਇਕੱਲੇ ਇਕੱਲੇ ਬੰਦੇ ਨੂੰ ਤੰਗ ਕਰ ਰਹੀਆਂ ਨੇ, ਕਿਉਂਕਿ ਇੱਕ ਪਾਸੇ ਤੁਹਾਨੂੰ ਰੁਜ਼ਗਾਰ ਨਹੀਂ ਮਿਲਿਆ, ਤਰਾਸੀ ਪਰਸੈਂਟ ਜਿਹੜੇ ਰੁਜ਼ਗਾਰ ਬੇਰੁਜ਼ਗਾਰ, ਤਰਾਸੀ ਪਰਸੈਂਟ ਪੈਂਤੀ ਸਾਲ ਤੱਕ ਦੇ ਨੌਜਵਾਨ ਜਿਹੜੇ ਬੇਰੁਜ਼ਗਾਰ ਨੇ, ਉਹਨਾਂ ਦਾ ਕੀ ਕਰੋਗੇ? ਐਡਾ ਜ਼ਿਆਦਾ ਵੱਡੀ ਗਿਣਤੀ ਤੁਹਾਡੇ ਕੋਲ ਬੇਰੁਜ਼ਗਾਰਾਂ ਦੀ ਪੈਦਾ ਹੋਈ ਜਾ ਰਹੀ ਹੈ, ਬੇਰੁਜ਼ਗਾਰਾਂ ਦੇ ਵਿੱਚ ਤਰਾਸੀ ਪਰਸੈਂਟ ਨੌਜਵਾਨ ਹੋਣ ਤੇ ਉਹ ਇੱਕ ਪੰਜਾਬੀ ਚ ਅਸੀਂ, ਤੁਸੀਂ ਵੀ, ਤੁਸੀਂ ਤਾਂ ਨਾਅਰੇ ਲਾਉਂਦੀ ਸੀ, ਅਸੀਂ ਤਾਂ ਸੁਣੀ ਸੀਗੇ, ਰੱਖ ਜਵਾਨੀ ਬੇਰੁਜ਼ਗਾਰ ਆਪਣੀ ਕਬਰ ਪੁੱਟੇ ਸਰਕਾਰ। ਫਿਰ ਕਬਰ ਹੀ ਪੁੱਟ ਰਹੀ ਹੈ ਨਾ। ਹੁਣ ਇਹ ਵੱਡਾ ਮੁੱਦਾ ਹੈ, ਇਹ ਮੁੱਦਾ ਫਿਰ ਕਬਰ ਪੁੱਟ ਰਿਹਾ।
ਸਰ, ਇਹ ਤੋਂ ਮੈਂ ਡਾਕਟਰ ਸਾਹਿਬ ਅਗਲੀ ਗੱਲ ਕਹਿਣਾ ਚਾਹੂੰਗਾ। ਪਹਿਲੀਆਂ ਚੋਣਾਂ ਜਿਹੜੀਆਂ ਡਿਫਰੈਂਟ ਹੁੰਦੀਆਂ ਰਹੀਆਂ, ਇਹਨਾਂ ਚੋਣਾਂ ਦੇ ਵਿੱਚ ਇੰਡੀਆ ਗੱਠਜੋੜ ਬਣਿਆ, ਇੱਕ ਦੇ ਮੁਕਾਬਲੇ ਆਲਮੋਸਟ ਇੱਕ ਹੀ ਹੈ, ਜਾਂ ਜਿੱਥੇ ਤਿੰਨ ਚਾਰ ਸੂਬੇ ਜਿੱਥੇ ਗੱਠਜੋੜ ਨਹੀਂ ਹੋ ਸਕਿਆ ਉੱਥੇ ਵੱਧ ਉਮੀਦਵਾਰ ਨੇ।
ਜੀ ਜੀ
ਇਹ ਸਥਿਤੀ ਦੇ ਵਿੱਚ ਜਿਹੜਾ ਬੀਜੇਪੀ ਦੀਆਂ ਵੋਟਾਂ ਨੇ ਤੇ ਦੂਜੇ ਪਾਸੇ ਇੰਡੀਆ ਗੱਠਜੋੜ ਦੀਆਂ ਪਾਰਟੀਆਂ ਦੀ ਵੋਟਾਂ ਨੇ, ਉਹਦੇ 'ਚ ਕਿਸ ਕਿਸਮ ਦਾ ਮੁਕਾਬਲੇ ਜਿਹੜੇ ਪਹਿਲੇ ਪੜਾਅ 'ਚ ਤੁਸੀਂ ਬਣਦੇ ਦੇਖ ਰਹੇ ਹੋ?
ਕੋਈ ਇੱਕ ਗੱਲ ਹੈਗੀ ਆ, ਬਿਲਕੁਲ ਠੀਕ ਹੈ, ਵੱਡਾ ਸਵਾਲ ਹੈ। ਦੋ ਮੁੱਦੇ ਆ ਗਏ, ਹੁਣ ਉਹ ਮੁੱਦਿਆਂ ਦਾ ਇੰਪੈਕਟ ਲੋਕਾਂ ਤੇ ਕਿਵੇਂ ਪਊਗਾ? ਇੱਕ ਤਾਂ ਇਹ ਹੁੰਦਾ ਵੀ ਜਿਹੜੀ ਰਾਜ ਕਰਦੀ ਪਾਰਟੀ ਹੈ, ਮੁੱਦੇ ਉਹਦੇ ਖਾਤੇ ਪੈਂਦੇ ਨੇ ਵੀ ਇਹਨੇ ਜਾਣ ਕੇ, ਜੇ ਚੰਗਾ ਹੋਵੇ ਤਾਂ ਵੀ ਉਹਦੇ ਖਾਤੇ ਪੈਂਦਾ, ਮਾੜਾ ਹੋਵੇ ਤਾਂ ਵੀ ਉਹਦੇ ਖਾਤੇ ਪੈਂਦਾ। ਸੋ ਇਹ ਐਤਕੀ ਮਾੜਾ ਪੈ ਰਿਹਾ ਕਿ ਇਹਨਾਂ ਨੇ ਤਾਂ ਹੋਰ ਕਰਤਾ, ਹਾਲਾਂਕਿ ਲੋਕਾਂ 'ਚ ਬੜਾ ਵੀ ਇਹਨਾਂ ਨੇ ਹੋਰ ਜੋ ਕੁਝ ਵੀ ਕਰਿਆ ਉਹ ਤੋਂ ਵੀ ਉਹ ਐ ਨਹੀਂ ਹੈ ਵੀ ਸਾਰੀ ਦੁਨੀਆ ਉਸ ਦੇ ਨਾਲ ਸਾਰੇ ਲੋਕ ਲੜੇ ਹੋਏ ਨੇ, ਪਰ ਬਹੁਤ ਸਾਰੇ ਸੈਕਸ਼ਨ ਐਸੇ ਨੇ ਜਿਹੜੇ ਵੱਖ-ਵੱਖ ਛੋਟੇ ਮੁੱਦਿਆਂ ਤੋਂ, ਜਿਵੇਂ ਜਿਹੜੀਆਂ ਘੱਟ ਗਿਣਤੀਆਂ ਨੇ ਉਹਨਾਂ ਨਾਲ ਜੋ ਕੁਝ ਹੋਇਆ, ਜੋ ਮਨੀਪੁਰ 'ਚ ਹੋਇਆ, ਉਹੋ ਜਿਹੀਆਂ ਗੱਲਾਂ ਵੀ ਹੈਗੀਆਂ ਨੇ ਸਾਹਮਣੇ ਲੋਕਾਂ ਦੇ। ਤੇ ਉਹਦੇ ਵਿੱਚ ਪਿਛਲੀਆਂ ਚੋਣਾਂ ਨਾਲੋਂ ਜਿਹੜਾ ਤੁਸੀਂ ਇੱਕ ਸਵਾਲ ਕਰਿਆ, ਫਰਕ ਹੈ ਇਹ ਹੈ ਕਿ ਜਿੱਡਾ ਮਰਜ਼ੀ ਉਹ ਲੂਜ਼ ਹੈ, ਜਿੱਡੇ ਮਰਜ਼ੀ ਕੋਈ ਸੂਬੇ ਨਾਲ ਨਹੀਂ ਵੀ ਆਏ ਜਾਂ ਪਾਰਟੀਆਂ ਜਾਂ ਖੇਤਰੀ, ਇਸ ਵਾਰੀ ਉੱਨੀ ਸੌ ਸਤੱਤਰ ਤੋਂ ਬਾਅਦ ਪਹਿਲੀ ਵਾਰੀ ਐਡਾ ਵੱਡਾ ਗੱਠਜੋੜ ਬਣਿਆ ਹੈ ਆਪੋਜੀਸ਼ਨ ਦਾ, ਜਿਹਦੇ ਵਿੱਚ ਕਾਂਗਰਸ ਲੈਡ, ਮੈਂ ਆਪੋਜੀਸ਼ਨ ਕਹਾਂਗਾ ਕਾਂਗਰਸ ਲੈਡ ਜਿਹੜਾ ਗੱਠਜੋੜ ਹੈ, ਕਾਂਗਰਸ ਕੱਲੀ ਇਕੱਲੇ ਚੱਲੋ ਵਾਲੀ ਚੀਜ਼ ਰਹੀ ਹੈ ਜਦ ਵੀ ਰਹੀ ਹੈ। ਇਹ ਕਿਸੇ ਜ਼ਮਾਨੇ ਚ ਐਨ ਡੀ ਏ ਜਿਹੜੀ ਹੈ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ, ਬੀਜੇਪੀ ਨੇ ਕਿਉਂਕਿ ਪਿੱਛੇ ਸੀਗੀ, ਉਹ ਕੋਸ਼ਿਸ਼ ਕਰਦੀ ਸੀ ਕੁਝ ਪਾਰਟੀਆਂ ਨੂੰ ਜੋੜਨ ਦੀ, ਪਰ ਉਹਨੇ ਵੀ ਕਦੇ ਐਡਾ ਵੱਡਾ ਗੱਠਜੋੜ ਨਹੀਂ ਬਣਿਆ ਸੀ ਜਿੱਡਾ ਐਤਕੀ ਬਣਿਆ। ਤੇ ਦੂਜਾ ਇਹਦੇ ਚ ਇਹ ਵੀ ਇੱਕ ਦੇਖਣ ਦੀ ਲੋੜ ਹੈ ਕਿ ਐਨਡੀਏ ਦੇ ਗੱਠਜੋੜ ਟੁੱਟੇ ਨੇ। ਈਵਨ ਨਵੀਨ ਪਟਨਾਇਕ ਜਿਹੜੇ ਪੱਕੇ ਉਹਨਾਂ ਦੇ ਨਾਲ ਹੀ ਰਹਿੰਦੇ ਸੀ, ਉਹਨਾਂ ਨੇ ਐਤਕੀ ਬਿਲਕੁਲ ਵੱਖਰਾ ਕਰ ਲਿਆ। ਹਾਲਾਂਕਿ ਉਸ ਤਰ੍ਹਾਂ ਦਾ ਅਲਾਇੰਸ ਨਹੀਂ ਸੀ, ਪਰ ਉਹ ਕਹਿੰਦੇ ਚੱਲ ਠੀਕ ਹੈ, ਲੋਕ ਸਭਾ 'ਚ ਤੁਸੀਂ, ਇੱਥੇ ਵਿਧਾਨ ਸਭਾ 'ਚ ਅਸੀਂ। ਇਸੇ ਤਰ੍ਹਾਂ ਹੀ ਜਿਹੜਾ ਸੀ ਉਹ ਸ਼ਿਵ ਸੈਨਾ ਨੂੰ ਉਹਨਾਂ ਨੇ ਆਪ ਹੀ ਤੋੜ ਕੇ ਟੋਟੇ ਟੋਟੇ ਕਰਤਾ।
ਤਾਮਿਲਨਾਡੂ 'ਚ ਵੀ
ਇੱਥੇ ਅਕਾਲੀ ਦਲ, ਇੱਥੇ ਅਕਾਲੀ ਦਲ ਚਾਹੇ ਉਹ ਕੁਝ ਵੀ ਕਾਰਨ ਨੇ, ਉਹਨਾਂ ਦਾ ਵੀ ਨਹੀਂ ਬਣਿਆ ਇਹਨਾਂ ਦੇ ਨਾਲ। ਸੋ ਜਦ ਅਸੀਂ ਦੇਖਦੇ ਹਾਂ ਤਾਮਿਲਨਾਡੂ ਦੇ ਵਿੱਚ DMK ਜਾਂ ADMK, ਏਆਈਡੀਐਮਕੇ ਇਹਨਾਂ ਦੇ ਨਾਲ ਆਉਂਦੀ ਸੀ, ਉਹ ਨਹੀਂ ਆਈ।
A I D A I D M K ਨਾਲ
ਹੁਣ ਇਹਨਾਂ ਨੇ ਪੀਐਮਕੇ ਹੈ ਤੇ ਪੱਕਾ ਅੰਕਲ ਜੀ ਉਹਦੇ ਨਾਲ ਥੋੜ੍ਹਾ ਜਿਹਾ ਸਮਝੌਤਾ ਜਿਹਾ ਕਰ ਰਹੇ ਨੇ। ਸੋ ਇਸ ਤੋਂ ਇਹ ਪਤਾ ਲੱਗਦਾ ਹੈ ਵੀ ਇਹਨਾਂ ਦੇ ਨਾਲ ਜਿਨ੍ਹਾਂ ਨੇ ਆਉਣਾ ਸੀ, ਜਿਨ੍ਹਾਂ ਦੀ ਇਹ ਉਮੀਦ ਰੱਖਦੇ ਹੁੰਦੇ ਸੀ, ਉਹ ਵੀ ਇਹਨਾਂ ਨਾਲ ਟੁੱਟ ਗਏ ਜਿਹੜੇ ਇਹਨਾਂ ਦੇ ਨਾਲ ਕਾਫੀ ਦੇਰ ਤੋਂ ਖੜੇ ਸੀਗੇ।
ਸੋ ਐਨ ਡੀ ਏ ਨਾ ਨਾਮ ਦੀ ਰਹਿ ਗਈ ਹੈ, I N D I A ਇਸੇ ਕਰਕੇ ਉਹਨੂੰ ਇੰਡੀਆ ਅਲਾਇੰਸ ਕਹਿੰਦੇ ਨੇ ਜਿਹੜੇ ਸਾਡੇ ਪ੍ਰਧਾਨ ਮੰਤਰੀ ਜੀ ਨੇ।
ਹਾਂਜੀ।
ਜੇ ਕਈਆਂ ਨੇ ਉਹ ਕੋਈ ਕਿਸੇ ਨੇ ਕੋਈ ਕੋਰਟ 'ਚ ਕੇਸ ਵੀ ਪਾਇਆ ਇਹ ਇੰਡੀਆ ਨਾਮ ਕਿਵੇਂ ਰੱਖਣਾ, ਉਹਨੇ ਇੰਡੀਆ ਨਹੀਂ ਰੱਖਿਆ ਹੋਇਆ, ਉਹ I N D I A ਹੈ। ਉਹ ਗੱਲ ਵੱਖਰੀ, ਆਪਾਂ ਆਮ ਤੌਰ ਤੇ ਬੋਲਣ ਵੇਲੇ ਇੰਡੀਆ ਕਹਿੰਦੇ ਆ ਉਹਨੂੰ, ਉਹ ਤਾਂ ਸੈਪਰੇਟ ਇਸ਼ੂ ਹੈ। ਸੋ ਇਸ ਕਰਕੇ ਇਹਦੇ ਵਿੱਚ ਹੁਣ ਜਿਹੜਾ ਪਹਿਲੀ ਗੱਲ ਇਹ ਹੈ ਵੀ ਜਿਹੜੀਆਂ ਇਹ ਹੋ ਰਹੀਆਂ ਨੇ, ਜਿਹੜੀਆਂ ਆਪਾਂ ਕਿਹਾ ਬਾਈ ਪਰਸੈਂਟ ਸੀਟਾਂ ਤੇ ਵੋਟ ਪੈ ਰਹੀ ਹੈ, ਇਹਦੇ ਵਿੱਚ ਜਦ ਅਸੀਂ ਦੇਖਦੇ ਹਾਂ ਕਿ ਜਿਹੜਾ ਤੁਸੀਂ ਪ੍ਰਿਯੰਕਾ ਗਾਂਧੀ ਦਾ ਇਕੱਠ ਦੇਖਿਆ, ਅਸਲ 'ਚ ਲੋਕਾਂ 'ਚ ਇੱਕ ਉਭਾਰ ਹੈਗਾ, ਲੋਕਾਂ 'ਚ ਇਹ ਉਭਾਰ ਹੈ ਵੀ ਆ ਇੱਕ ਅਲਟਰਨੇਟਿਵ ਆ ਗਿਆ। ਪਿਛਲੀ ਵਾਰੀ ਕਾਂਗਰਸ ਕਿਉਂਕਿ ਉਸ ਤਰੀਕੇ ਨਾਲ ਅਲਾਇੰਸ ਨਹੀਂ ਕਰੀ ਹੋਈ ਸੀ, ਹਾਲਾਂਕਿ ਪਿਛਲੀ ਵਾਰੀ ਵੀ ਮੋਦੀ ਸਾਹਿਬ ਨੂੰ ਐਨਡੀਏ ਨੂੰ ਖਤਰਾ ਸੀਗਾ, ਉਹ ਪੁਲਵਾਮਾ ਹੋ ਗਿਆ, ਹੋਰ ਹੋ ਗਿਆ, ਬੜੇ ਕੁਝ ਫੈਕਟਰ ਨੇ, ਮੈਂ ਉਸ 'ਚ ਨਹੀਂ ਜਾਵਾਂਗਾ। ਪਰ ਇਸ ਵਾਰੀ ਤਾਂ ਪੱਕਾ ਅਜੇ ਤੱਕ ਤਾਂ ਕੋਈ ਬਹੁਤਾ ਉਹ ਕਰ ਨਹੀਂ ਪਾਏ ਜਿਹੋ ਜਿਹਾ ਅੱਗੇ ਕੋਈ ਡਰਾਮਾ ਹੋ ਜਾਂਦਾ ਸੀ। ਸੋ ਇਸ ਵੇਲੇ ਲੋਕਾਂ ਨੂੰ ਇੱਕ ਬਿਲਕੁਲ ਲੱਗਦਾ ਵੀ ਸਾਡੇ ਕੋਲ ਇੱਕ ਵਿਕਲਪ ਹੈਗਾ, ਔਰ ਉਹ ਵਿਕਲਪ ਉਹਨਾਂ ਨੂੰ ਇਹ ਵੀ ਲੱਗਦਾ ਵੀ ਇਹ ਤਕੜਾ ਹੈ। ਅੱਗੋਂ ਇਹ ਵੀ ਹੈ ਵੀ ਉਹ ਵਿਕਲਪ ਦੇ ਵਿੱਚ ਕਹਿਣ ਦੀ ਗੱਲ ਨਹੀਂ, ਲੋਕ ਮਹਿਸੂਸ ਕਰਦੇ ਨੇ ਵੀ ਜਿਹੜਾ ਉਹਨਾਂ ਦਾ ਨੇਤਾ ਯਾਰ ਉਹ ਤਾਂ ਕਦੇ ਸੜਕ ਤੋਂ ਟੱਪ ਕੇ ਚਲਾ ਜਾਂਦਾ ਮਿਠਾਈ ਲੈਣ, ਕਦੇ ਉਹ ਜਵਾਕਾਂ ਨੂੰ ਕਹਿੰਦਾ ਆ ਜਾਓ ਬਹਿ ਮੇਰੇ ਕੋਲ, ਇਹ ਨੌਜਵਾਨਾਂ ਨੂੰ ਕਹਿੰਦਾ ਆ ਕੇ ਬੈਠ ਕੇ ਗੱਲ ਸੁਣਾਓ ਮੈਨੂੰ। ਉਹ ਜਿਹੜਾ ਨੇਤਾ ਹੈ ਉਹ ਨੇਤਾ ਲੋਕਾਂ ਤੋਂ ਬਾਹਰ ਨਹੀਂ ਹੈ, ਉਹਨੂੰ ਪਹੁੰਚ ਔਖੀ ਨਹੀਂ ਹੈ। ਸਿਕਿਉਰਿਟੀ ਵਾਲੇ ਕਹਿੰਦੇ ਵੀ ਐ ਨਾ ਹੋ ਜਾਏ, ਉਹ ਕਹਿੰਦਾ ਕੋਈ ਨਹੀਂ ਕੋਈ ਨਹੀਂ, ਉਹ ਨਾਲ ਤੁਰਿਆ ਜਾ ਰਿਹਾ। ਸੋ ਉਹ ਇੱਕ ਵਿਸ਼ਵਾਸ ਜਿਹੜਾ ਨਵਾਂ ਬੱਝਿਆ ਹੁਣ, ਜਿਹਨੂੰ ਸਾਨੂੰ ਦੇਖਣ ਦੀ ਲੋੜ ਹੈ। ਅੱਜ ਤੱਕ ਵੱਡੀ ਪੋਲੀਟੀਕਲ ਮੂਵਮੈਂਟ ਪਿਛਲੇ ਸਾਲ 'ਚ, ਪਿਛਲੇ ਤੀਹ ਸਾਲਾਂ 'ਚ ਇਸ ਤਰ੍ਹਾਂ ਦੀ ਨਹੀਂ ਹੋਈ ਜਿਸ ਤਰ੍ਹਾਂ ਦੀ ਹੁਣ ਇਹਨਾਂ ਨੇ ਕੋਸ਼ਿਸ਼ ਕਰੀ ਹੈ। ਹਾਲਾਂਕਿ ਇਹਨੂੰ ਮੈਂ ਇਹ ਨਹੀਂ ਕਹਿੰਦਾ ਬਹੁਤ ਸਫੀਸ਼ੀਐਂਟ ਹੈ, ਪਰ ਇਹ ਇੱਕ ਸ਼ੁਰੂਆਤ ਹੈ, ਇਹ ਸ਼ੁਰੂਆਤ ਚੰਗੀ ਸ਼ੁਰੂਆਤ ਹੈ ਕਿ ਇਸ ਸ਼ੁਰੂਆਤ ਨੇ ਲੋਕਾਂ ਨੂੰ ਨਾਲ ਲੈਣਾ, ਲੋਕਾਂ ਕੋਲ ਜਾਣਾ, ਲੋਕਾਂ ਨੂੰ ਇਸੇ ਚੋਂ ਹੀ ਜਿਹੜਾ ਉਹਨਾਂ ਦਾ ਮੈਨੀਫੈਸਟੋ ਹੈ ਜਿਹੜਾ ਕਾਂਗਰਸ ਦਾ, ਉਹ ਵੀ ਇਸੇ ਚੋਂ ਨਿਕਲਿਆ, ਕਿਉਂਕਿ ਉਹਦੇ ਨਹੀਂ ਤਾਂ ਉਹੀ ਜਿਹੀਆਂ ਗੱਲਾਂ ਨਹੀਂ ਕਾਂਗਰਸ ਕਰ ਸਕਦੀ ਸੀ। ਹਾਲਾਂਕਿ ਰੀਇਨਵੈਂਟ ਕਰ ਰਹੀ ਹੈ ਆਪਣੇ ਆਪ ਨੂੰ, ਦੁਬਾਰਾ ਪੁਨਰ ਸੁਰਜੀਤੀ ਤੇ ਪੁਨਰ ਮੁਲਾਂਕਣ ਕਰ ਰਹੀ ਹੈ, ਪੁਨਰ ਸੋਚ ਕਰ ਰਹੀ ਹੈ, ਪਰ ਮੈਨੂੰ ਨਹੀਂ ਲੱਗਦਾ ਸੀ ਵੀ ਜੇ ਰਾਹੁਲ ਗਾਂਧੀ ਉਹ ਯਾਤਰਾ ਦੇ ਰਾਹੀਂ ਇਹ ਸਾਰਾ ਕੁਝ ਨਾ ਦੇਖਦਾ ਤੇ ਫੇਰ ਨਾ ਤਾਂ ਇਹੋ ਜਿਹਾ ਥਾਟ ਪ੍ਰੋਸੈਸ ਸੋਚ ਆਉਣੀ ਸੀ, ਨਾ ਇਹੋ ਜਿਹਾ ਉਹ ਸ਼ਬਦਾਂ ਦੇ ਵਿੱਚ ਬਦਲਣੀ ਸੀ, ਨਾ ਉਹ ਲਿਖਤ 'ਚ ਬਦਲਣੀ ਸੀ, ਨਾ ਹੀ ਇਹੋ ਜਿਹਾ ਗੱਠਜੋੜ ਬਣਨਾ ਸੀ। ਇਹ ਗੱਠਜੋੜ ਵੀ ਉਸੇ ਚੋਂ ਨਿਕਲ ਰਿਹਾ। ਤੇ ਮੈਂ ਪਿੱਛੇ ਇੱਕ ਜਗ੍ਹਾ ਤੇ ਟ੍ਰੇਨਿੰਗ ਦੇ ਰਹੇ ਸੀ, ਉਹ ਬੜੇ ਡਟ ਕੇ ਗੱਲ ਕਰ ਰਹੇ ਨੇ। ਸੋ ਮੈਨੂੰ ਐਂ ਲੱਗਦਾ ਜਿਹਨੂੰ ਗੱਲ ਨੂੰ ਆਪਾਂ ਸਿਰੇ ਲਾਉਣਾ ਹੋਵੇ ਕਿ ਜਿਹੜੀਆਂ ਇਹ ਬਾਈ ਪਰਸੈਂਟ ਸੀਟਾਂ ਤੇ ਚੋਣ ਹੋ ਰਹੀ ਹੈ, ਇਹਦੇ 'ਚ ਵੀ ਪਾਸਾ ਜਿਹੜਾ ਉਹ I N D I ਦੇ ਹੱਕ 'ਚ ਜਾ ਰਿਹਾ ਹੈ। ਜਿੰਨੇ ਇਕੱਠ ਦੇਖਦੇ ਹਾਂ, ਜੇ ਇਕੱਠ ਨੂੰ ਕਈ ਵਾਰੀ ਵੋਟਾਂ 'ਚ ਨਹੀਂ ਬਦਲਦੇ, ਇਹ ਸਭ ਨੂੰ ਪਤਾ ਹੈ। ਇੱਥੇ ਇੱਕ ਵਾਰੀ ਅਟਲ ਬਿਹਾਰੀ ਆਪਣਾ ਅਡਵਾਨੀ ਜੀ ਨੂੰ ਕਿਹਾ ਕਿਸੇ ਨੇ ਵੀ ਇਹ ਆਪਕੀ ਰੈਲੀ में तो लोग बहुत कम आए हैं। कहने अटल जी की रैली में बहुत ज्यादा आते थे, लेकिन सीटां तो दो आई थी ना।
ਸੋ ਇਹੋ ਜਿਹੀਆਂ ਨੋਨ ਨੇ ਕਿ ਇਕੱਠ ਵੋਟਾਂ 'ਚ ਬਦਲਦੇ ਜਾਂ ਨਹੀਂ, ਪਰ ਇਕੱਠ ਉਦੋਂ ਵੋਟਾਂ 'ਚ ਨਹੀਂ ਬਦਲਦੇ ਜਦ ਇਕੱਠ ਤਮਾਸ਼ੇ ਦੇ ਤੌਰ ਤੇ ਆਏ ਹੋਣ, ਜਦ ਇਕੱਠ ਦਰਸ਼ਨ ਕਰਨ ਆਏ ਹੋਣ, ਜਦ ਇਕੱਠ ਕਿਸੇ ਸੈਲੀਬ੍ਰਿਟੀ ਨੂੰ ਦੇਖਣ ਆਏ ਹੋਣ। ਇਕੱਠ ਉਦੋਂ ਵੋਟ 'ਚ ਬਦਲਦੇ ਨੇ ਜਦ ਲੋਕ ਡਿਟਰਮੀਨੇਸ਼ਨ ਕਰਕੇ ਆਉਂਦੇ ਨੇ। ਬਹੁਤੇ ਲੋਕ ਉਮੀਦ ਕਰਦੇ ਨੇ ਕਿ ਇਹ ਬਦਲਾਅ ਦੀ ਨਿਸ਼ਾਨੀ ਹੈ। ਇੱਕ ਇਕੱਠ ਹੁੰਦਾ ਦੇਖਣ ਵਾਸਤੇ ਆਉਣਾ, ਇੱਕ ਬਦਲਾਅ ਦੀ ਨਿਸ਼ਾਨੀ ਦੇ ਰੂਪ 'ਚ ਆਉਣਾ ਵੀ ਯਾਰ ਹੁਣ ਇੱਕ ਨਵਾਂ ਆ ਗਿਆ, ਹੁਣ ਬਦਲਾਅ ਹੋਊਗਾ। ਆਮ ਆਦਮੀ ਪਾਰਟੀ ਇੱਥੇ ਜਿੱਤੀ ਹੈ ਨਾ, ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਐ ਨਹੀਂ ਮਿਲੀਆਂ ਵੀ ਇਹਨਾਂ ਦੀ ਕੋਈ ਬਹੁਤ ਵੱਡੀ ਲਿਆਕਤ ਜਾਂ ਬਹੁਤ ਵੱਡਾ ਇਹਨਾਂ ਦਾ ਸੰਗਠਨ ਸੀ। ਲੋਕਾਂ ਨੇ ਆਖਿਆ ਯਾਰ ਇੱਕ ਬਦਲਾਅ ਲੱਗਦਾ ਸਾਨੂੰ, ਹੋਇਆ ਨਹੀਂ ਹੋਇਆ ਵੱਖਰੀ ਗੱਲ ਹੈ। ਹਾਲਾਂਕਿ ਇਹਦੇ ਨਾਲ ਕੰਪੇਅਰ ਕਰਨਾ ਤਾਂ ਨਹੀਂ ਚੰਗਾ ਲੱਗਦਾ, ਉਹ ਕਹਿੰਦੇ ਵੀ ਜੋ ਆਮ ਆਦਮੀ ਨੇ ਕਰਿਆ ਉਹੀ I N D A ਨਾਲ ਕਰੇ। ਪਰ I N D I ਦੇ ਵਿੱਚ ਜਿਵੇਂ ਪਾਰਟੀਆਂ ਨੇ ਇੱਕ ਦੂਜੇ ਨਾਲ ਜਿੰਨੇ ਇਹਨਾਂ ਦੇ ਮਤਭੇਦ ਸੀ ਉਹ ਘਟਾਏ ਨੇ। ਹੁਣ ਪਹਿਲਾਂ ਇਹਨਾਂ ਦੇ ਮਤਭੇਦ ਨਹੀਂ ਸੀ ਓਨੇ, ਫਿਰ ਵਿੱਚ ਜ਼ਿਆਦਾ ਆਉਣ ਲੱਗ ਗਏ ਸੀ, ਉਹ ਮਤਭੇਦ ਹੁਣ ਘਟੇ ਨੇ। ਈਵਨ ਕੇਜਰੀਵਾਲ ਦੇ ਮਾਮਲੇ 'ਤੇ ਜਿਵੇਂ ਇਕੱਠੇ ਹੋਏ ਨੇ, ਜਿੰਨੀਆਂ ਤਿੰਨ ਰੈਲੀਆਂ ਨੇ ਇਹਦੀਆਂ, ਬਿਹਾਰ ਵਾਲੀ, ਬੰਬੇ ਵਾਲੀ, ਮਹਾਰਾਸ਼ਟਰ ਵਾਲੀ ਤੇ ਇੱਥੇ ਆ ਦਿੱਲੀ ਵਾਲੀ, ਇਹ ਰੈਲੀਆਂ ਨੇ ਬੜਾ ਵੱਡਾ ਉਹ ਦਿੱਤਾ। ਬਾਕੀ ਜਿਹੜੀ ਆ ਰਾਹੁਲ ਪ੍ਰਿਯੰਕਾ ਦੀਆਂ ਰੈਲੀਆਂ ਦੇਖਦੇ ਉਹ ਤਾਂ ਪਤਾ ਨਹੀਂ ਇਕੱਠ ਹੀ ਆਇਆ ਆਉਂਦਾ ਲੱਗਦਾ, ਜਿਹਨੂੰ ਇੱਕ ਅੰਗਰੇਜ਼ੀ ਵਾਲੇ ਕਹਿੰਦੇ ਟੀਮਿੰਗ ਮਿਲੀਅਨਸ, ਜਿਵੇਂ ਆਮ ਲੋਕ ਕਹਿੰਦੇ ਕੀੜੀਆਂ ਵਾਂਗੂ ਲੋਕ ਤੁਰੇ ਫਿਰਦੇ ਨੇ, ਕੀੜੀਆਂ ਨੇ ਭਾਉਣਾ ਹੁੰਦਾ ਨਾ ਬਹੁਤ।
ਇੱਕ ਇੱਕ ਗੱਲ ਹੋਰ ਹੋਰ ਡਾਕਟਰ ਸਾਹਿਬ, ਜਿਹੜੀ ਇਸ ਗੱਠਜੋੜ ਦੀ ਆ, ਕਾਂਗਰਸ ਪਾਰਟੀ ਇਤਿਹਾਸ ਦੇ ਵਿੱਚ ਸਭ ਪਹਿਲੀ ਇਹ ਚੋਣ ਆ ਜਿਹਦੇ ਵਿੱਚ ਸਭ ਤੋਂ ਘੱਟ ਸੀਟਾਂ ਲੜ ਰਹੀ, ਤਿੰਨ ਸੌ ਤੀਹ, ਪੰਜ ਸੌ ਤਰਤਾਲੀ ਚੋਂ ਤਿੰਨ ਸੌ ਤੀਹ ਸੀਟਾਂ ਤੇ ਉਹ ਚੋਣ ਲੜ ਰਹੀ ਹੈ।
ਹਾਂਜੀ ਹੂੰ ਜੀ
ਉਹਨਾਂ ਸਾਰੇ ਭਾਈਵਾਲਾਂ ਨੂੰ ਐਡਜਸਟ ਕਰਨ ਦਾ ਯਤਨ ਕੀਤਾ ਹੈ।
ਬਿਲਕੁਲ ਕਰਿਆ। ਇਹੀ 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 ਵੱਡੀ ਪਹੁੰਚ ਹੈ, ਕਿਉਂਕਿ ਪਹਿਲਾਂ ਇਹ ਆਪਦੀ ਆਕੜ 'ਚ ਰਹਿੰਦੀ ਸੀ। ਪਹਿਲੀ ਗੱਲ ਤਾਂ ਭਾਈਵਾਲੀ ਕਰਨੀ ਨਹੀਂ, ਜੇ ਕਰਨੀ ਆ ਤਾਂ ਦੂਜਿਆਂ ਨੂੰ ਥੱਲੇ ਲਾ ਕੇ ਕਰਨੀ ਹੈ ਵੀ ਅਸੀਂ ਵੱਡੇ ਹਾਂ। ਇਹ ਸਿਆਣਪ ਕਰੀ ਹੈ। ਇਹ ਸਿਆਣਪ ਮੈਂ ਕਹਾਂਗਾ ਬੀਜੇਪੀ ਬਹੁਤ ਵਾਰੀ ਕਰਦੀ ਹੈ, ਐਸੀ ਗੱਲ ਨਹੀਂ ਹੈ। ਮੈਂ ਇਹਦੇ 'ਚ ਇਹ ਨਹੀਂ ਕਰਦੇ ਸੀ, ਇਸੇ ਕਰਕੇ ਪਿੱਛੇ ਗਏ। ਬੀਜੇਪੀ ਆਪਦੇ ਛੋਟੇ ਘਟਕ ਨੂੰ ਵੀ ਵੱਡੀ ਥਾਂ ਦੇ ਦਿੰਦੀ ਆ। ਨਿਤਿਸ਼ ਨੂੰ ਜਿਹੜਾ ਬਣਾਇਆ ਮੁੱਖ ਮੰਤਰੀ, ਨਿਤਿਸ਼ ਕੋਈ ਮੈਜੋਰਟੀ 'ਚ ਥੋੜ੍ਹਾ ਸੀ, ਤੇ ਉਸ ਕਰਕੇ ਉਹ ਮੈਨੂੰ ਲੱਗਦਾ ਵੀ ਇਹ ਚੰਗੀ ਗੱਲ ਹੈ। ਔਰ ਤੁਸੀਂ ਵੀ ਪੁਆਇੰਟ ਆਊਟ ਕਰਿਆ ਵੀ ਇਸ ਵਾਰੀ ਅੱਜ ਮੈਂ ਮਹਾਰਾਸ਼ਟਰ 'ਚ ਜਦੋਂ ਸਮਝੌਤਾ ਹੋਇਆ, ਬੜੇ ਨੇ ਕਿਹਾ ਕਿ ਜੀ ਕਾਂਗਰਸ ਨੇ ਠੀਕ ਕਰਿਆ, ਕਾਂਗਰਸ ਨੇ ਉਹਨਾਂ ਨੂੰ ਦੇਣੀਆਂ ਚਾਹੀਦੀਆਂ ਸੀ ਸੀਟਾਂ ਜਿੰਨੀਆਂ ਦਿੱਤੀਆਂ ਨੇ। ਕਈ ਉਹਨਾਂ ਨੂੰ ਕ੍ਰਿਟੀਸਾਈਜ਼ ਕਰਦੇ ਨੇ, ਕਰੀ ਜਾਣ।
ਨਹੀਂ, ਈਵਨ ਯੂਪੀ ਚ ਵੀ ਨਹੀਂ, ਈਵਨ ਯੂਪੀ ਚ
ਤੇ ਇਹੀ ਯੂਪੀ 'ਚ ਕਰਿਆ, ਇਹੀ ਯੂਪੀ 'ਚ ਕਰਿਆ। ਅੱਛਾ, ਜੇ ਬਿਹਾਰ 'ਚ ਮਮਤਾ ਕਰਦੀ ਉਹੀ ਉੱਥੇ ਹੁੰਦਾ, ਉਹ ਗੱਲ ਵੱਖਰੀ ਹੈ। ਮਮਤਾ ਫਿਰ ਵੀ ਇਹ ਗੱਠਜੋੜ ਦੇ ਨਾਲ ਖੜੀ ਹੈ, ਭਾਵੇਂ ਕਿ ਉਹਨੇ ਊਂ ਸਮਝੌਤੇ ਦੇ ਤੌਰ ਤੇ ਉਸ ਤਰ੍ਹਾਂ ਨਹੀਂ ਕਰਿਆ ਵੋਟਾਂ ਦੇ ਤੌਰ ਤੇ, ਪਰ ਉਸ ਤਰ੍ਹਾਂ ਤਾਂ ਹੈਗਾ ਹੀ ਹੈ। ਐਂ ਤਾਂ ਹੁਣ ਜੇ ਅਸੀਂ ਜੇ ਐਂਡ ਕੇ 'ਚ ਦੇਖੀਏ, ਉਹ ਪੀਡੀਪੀ ਦਾ ਤੇ ਐਨ ਸੀ ਐਫ ਦਾ ਤਾਂ ਨਹੀਂ ਹੋਇਆ ਉਸ ਤਰੀਕੇ ਨਾਲ, ਪਰ ਊਂ ਤਾਂ ਇਕੱਠੇ ਹੀ ਨੇ ਸਾਰੇ।
ਕਾਂਗਰਸ ਦਾ ਤੇ ਇਹਨਾਂ ਦਾ ਹੋ ਗਿਆ, ਐਨਸੀ ਦਾ।
ਐਨ ਸੀ ਦਾ ਹੋ ਗਿਆ, ਨੈਸ਼ਨਲ ਕਾਨਫਰੰਸ ਦਾ, ਪਰ ਪੀਡੀਪੀ ਵੀ ਨਾਲ ਆਉਣ ਨੂੰ ਤਿਆਰ ਸੀਗੀ, ਕਿਉਂਕਿ ਇੱਥੇ ਤਾਂ ਇਕੱਠੇ ਹੋਏ ਸੀ ਦਿੱਲੀ 'ਚ ਤਾਂ।
ਹਾਂਜੀ।
ਸੋ ਇਸ ਕਰਕੇ ਕੁਛ ਨਾ ਕੁਛ ਅਪਵਾਦ ਰਹਿਣਗੇ, ਉਹ ਰਹਿੰਦੇ ਰਹਿੰਦੇ ਨੇ, ਉਹ ਹੌਲੀ ਹੌਲੀ ਸੈਟਲ ਵੀ ਹੁੰਦੇ ਨੇ ਸਮੇਂ ਦੇ ਨਾਲ। ਪਰ ਮੈਨੂੰ ਐਂ ਲੱਗਦਾ ਹੈ ਵੀ ਅੱਜ ਦੇਸ਼ ਦੇ ਵਿੱਚ ਜਿਵੇਂ ਆਜ਼ਾਦੀ ਦੀ ਲੜਾਈ, ਜਿਵੇਂ ਐਮਰਜੈਂਸੀ ਤੋਂ ਬਾਅਦ ਇੱਕ ਉਭਾਰ ਆਇਆ ਸੀ, ਉਹ ਉਭਾਰ ਵਕਤੀ ਸੀ, ਉਹ ਉਭਾਰ ਇਸ ਤਰ੍ਹਾਂ ਦਾ ਨਹੀਂ ਸੀ ਜਿਸ ਤਰ੍ਹਾਂ ਦਾ ਹੁਣ ਹੈ। ਹੁਣ ਉਭਾਰ ਹੋਰ ਤਰ੍ਹਾਂ ਦਾ ਹੈ। ਹੁਣ ਇੱਕ ਬੜੀ ਵੱਡੀ ਮੂਵਮੈਂਟ ਚੋਂ ਬਾਹਰ ਨਿਕਲਿਆ। ਜਿਹੜਾ ਐਮਰਜੈਂਸੀ ਦੇ ਖਿਲਾਫ ਸੀ, ਉਦੋਂ ਮੂਵਮੈਂਟ ਵੱਡੀ ਨਹੀਂ ਹੋਈ ਸੀ, ਸਡਨਲੀ ਇਕੱਠੇ ਹੋ ਗਏ ਲੋਕ ਵੀ ਯਾਰ ਇਹ ਤਾਂ ਐਂ ਹੋ ਜਾਊਗਾ। ਫਿਰ ਐਤਕੀ ਇੱਕ ਇੱਕ ਲਹਿਰ ਦੇ ਵਿੱਚੋਂ ਇਹ ਨਿਕਲ ਰਿਹਾ ਔਰ ਸਾਰਿਆਂ ਨੂੰ ਸੱਟਾਂ ਜ਼ਿਆਦਾ ਲੱਗੀਆਂ ਹੋਈਆਂ ਨੇ। ਉਹਦੇ ਵਿੱਚੋਂ ਮੈਨੂੰ ਐਂ ਲੱਗਦਾ ਵੀ ਦੇਸ਼ ਦੇ ਵਿੱਚ ਜਿਸ ਚੀਜ਼ ਦੀ ਲੋੜ ਹੈ ਜਮਹੂਰੀਅਤ ਨੂੰ, ਜਿਵੇਂ ਅੱਜ ਇੱਕ ਮੌਕਾ ਹੈ, ਮੈਂ ਇੱਕ ਗੱਲ ਕਹਿ ਕੇ ਆਪਦੀ ਗੱਲ ਖਤਮ ਕਰਨ ਲੱਗਿਆ, ਅੱਜ ਇੱਕ ਮੌਕਾ ਹੈ, ਦੇਸ਼ ਇੱਕ ਇਹੋ ਜਿਹੇ ਮੋੜ ਤੇ ਖੜਾ ਹੈ। ਮੋਦੀ ਜੀ ਕਹੀ ਜਾਣ ਵੀ ਨਹੀਂ ਸੰਵਿਧਾਨ ਨੂੰ ਅਸੀਂ ਕੁਝ ਨਹੀਂ ਕਰਨਾ, ਸੰਵਿਧਾਨ ਦਾ ਭਾਵੇਂ ਉਹੀ ਕਿਤਾਬ ਰੱਖੀ ਰੱਖੋ ਤੇ ਕੰਮ ਤੁਸੀਂ ਹੋਰ ਕਰੀ ਜਾਓ, ਫਿਰ ਵੀ ਉਹ, ਬਲਕਿ ਇਹਦੇ ਬਾਰੇ ਤਾਂ ਕਿਤਾਬ ਬਾਰੇ ਬਾਬਾ ਨਾਨਕ ਨੇ ਕਿਹਾ, ਕਾਜੀ ਹੋਏ ਬਹਿ ਕਰੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਪੁੱਛੇ ਤਾਂ ਪੜ੍ਹ ਸੁਣਾਏ। ਪੜ੍ਹ ਕੇ ਜਿਵੇਂ ਮਰਜ਼ੀ ਕਹਿ ਦੋ ਵੀ ਇਹਦਾ ਮਤਲਬ ਆਹ ਨਿਕਲਦਾ ਜੀ, ਹਾਂ ਰੋਜ਼ ਹੀ ਕਰਦੇ ਹਾਂ ਅਸੀਂ। ਸੋ ਇਸ ਕਰਕੇ ਮੈਨੂੰ ਸੰਵਿਧਾਨ ਨੂੰ ਉਸ ਤਰੀਕੇ ਨਾਲ ਉਹਦਾ ਰੰਗ ਬਦਲਣਾ ਨਹੀਂ ਬਦਲਣਾ, ਉਹਨੂੰ ਭਗਵਾਂ ਕਰਨਾ ਜਾਂ ਨਹੀਂ ਕਰਨਾ, ਉਹਦੇ 'ਚ ਸ਼ਬਦ ਵੀ ਭਗਵਾਂ ਪਾਉਣਾ ਜਾਂ ਨਹੀਂ ਪਾਉਣਾ ਸ਼ਬਦ, ਇਹ ਇਹਦੇ ਨਾਲ ਮੇਰਾ ਸੰਬੰਧ ਨਹੀਂ।
ਹਾਂਜੀ
ਸੰਵਿਧਾਨ ਨੂੰ ਪ੍ਰੈਕਟੀਕਲੀ ਏਕਾਧਿਕਾਰ ਵੱਲ ਲੈ ਕੇ ਜਾਣਾ, ਸੰਵਿਧਾਨ ਦੇ ਵਿੱਚ ਲੋਕਾਂ ਦੇ ਜਿਹੜੇ ਰਾਈਟ ਨੇ ਉਹਨਾਂ ਨੂੰ ਖਤਮ ਕਰਨਾ, ਉਹ ਸੰਵਿਧਾਨ ਨੂੰ ਬਦਲਣਾ ਵੱਡਾ ਕੰਮ ਹੈ। ਬਿਨਾਂ ਕਹੇ ਬਦਲਣਾ ਵੀ ਚੰਗਾ ਫਿਰ ਆ ਲਓ, ਸੂਬਿਆਂ ਦੇ ਅਧਿਕਾਰ ਖਤਮ ਕਰਨੇ, ਕੇਂਦਰ ਕੇਂਦਰੀਕਰਨ ਕਰਨਾ ਤੇ ਲੋਕਾਂ ਦੀ ਅਸਾਸੇ ਖੋਹ ਕੇ ਜਿਹੜੇ ਹੈਗੇ ਨੇ ਟ੍ਰਾਂਸਫਰ ਕਰਨੇ ਕਾਰਪੋਰੇਟ ਨੂੰ, ਵੱਡੇ ਕਾਰਪੋਰੇਟ ਨੂੰ, ਦੇਸੀ ਤੇ ਵਿਦੇਸ਼ੀ ਨੂੰ, ਇਹ ਆਪਣੇ ਆਪ 'ਚ ਹੀ ਬਹੁਤ ਵੱਡੀ ਗੱਲ ਹੈ। ਉਹਦੇ 'ਚ ਸੰਵਿਧਾਨ 'ਚੋਂ ਲਿਖਤ 'ਚ ਦਿੱਤਾ ਜਾਵੇ ਜਾਂ ਉਹ ਕਈ ਕਈ ਚੀਜ਼ਾਂ ਦੀ ਲਿਖਤ 'ਚ ਲੋੜ ਵੀ ਨਹੀਂ ਹੈ, ਉਦਾਂ ਹੀ ਹੋ ਜਾਂਦੀਆਂ ਨੇ ਉਹ, ਕੋਈ ਤੱਕ ਕਰਨ ਲੱਗ ਜਾਓ ਉਦਾਂ ਚੱਲ ਜਾਂਦਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਵੀ ਅੱਜ ਦੇਸ਼ ਇੱਕ ਮੋੜ 'ਤੇ ਹੈ ਤੇ ਇਸ ਮੋੜ ਦੇ ਵਿੱਚ ਜਿਹੜੀ ਪਹਿਲੇ ਗੇੜ ਦੀ ਚੋਣ ਹੋ ਰਹੀ ਹੈ, ਜਿਹਦੇ 'ਚ ਕਹਿ ਲਓ ਵੀ ਅਠਤਾਲੀ ਘੰਟੇ ਰਹਿ ਗਏ ਹੁਣ, ਕਿਉਂਕਿ ਪੰਜ ਤਾਂ ਵੱਜਣ ਵਾਲੀ ਨੇ, ਚਾਰ ਹੀ ਵੱਜੇ ਨੇ, ਉਦੋਂ ਬਾਅਦ ਕੱਲ੍ਹ ਛੇ ਵਜੇ ਤੱਕ ਤਾਂ, ਪਰਸੋਂ ਛੇ ਵਜੇ ਤੱਕ ਤਾਂ ਵੋਟਾਂ ਹੀ ਪੈਣੀਆਂ ਨੇ। ਸੋ ਜਿਹੜੇ ਇਹ ਪੰਜਾਹ ਘੰਟੇ ਰਹਿੰਦੇ ਨੇ, ਇਹ ਪੰਜਾਹ ਘੰਟੇ ਪਹਿਲੇ ਗੇੜ ਦੀਆਂ, ਕਿਉਂਕਿ ਬਾਈ ਪਰਸੈਂਟ ਸੀਟਾਂ ਨੇ, ਇਹ ਵੀ ਇੱਕ ਜਿਹੜਾ ਵਿਕਲਪ ਆਪਾਂ ਸਮਝਦੇ ਹਾਂ ਦੇਸ਼ ਦੇ ਵਿੱਚ ਜਿਹੜੇ ਲੋਕ ਜਨਤਾ ਚਾਹੁੰਦੀ ਹੈ, ਜਿਹੜੀ ਜਨਤਾ ਦੀ ਆਵਾਜ਼ ਹੈ, ਗਰੀਬ ਦੀ ਆਵਾਜ਼ ਹੈ, ਕਾਮਨ ਮੈਨ ਦੀ ਆਵਾਜ਼ ਹੈ, ਨੌਜਵਾਨ ਦੀ ਆਵਾਜ਼ ਹੈ, ਔਰਤ ਦੀ ਆਵਾਜ਼ ਹੈ, ਆਦੀਵਾਸੀ ਦੀ ਆਵਾਜ਼ ਹੈ, ਦਲਿਤ ਦੀ ਆਵਾਜ਼ ਹੈ, ਵੱਖ-ਵੱਖ ਸੂਬਿਆਂ ਦੀਆਂ ਘੱਟ ਗਿਣਤੀਆਂ ਦੀ ਆਵਾਜ਼ ਹੈ, ਮੈਨੂੰ ਲੱਗਦਾ ਉਹ ਜਿਹੜੀ ਆਵਾਜ਼ ਹੈ ਉਹ, ਔਰ ਜਿਹੜੇ ਪੱਤਰਕਾਰ ਨੇ ਉਹਨਾਂ ਦੀ ਹੈ, ਜਿਹੜੇ ਸੁਲਝੇ ਹੋਏ ਬੁੱਧੀਜੀਵੀ ਨੇ ਉਹਨਾਂ ਦੀ ਹੈ, ਉਹ ਮੈਨੂੰ ਐਂ ਲੱਗਦਾ ਵੀ ਉਹ ਆਵਾਜ਼ ਜਿਹੜੀ ਹੈ ਉਹ ਹੁਣ ਆਪਣਾ ਅਸਲੀ ਰੂਪ 'ਚ ਇੱਕ ਜਥੇਬੰਦਕ ਔਰ ਉਸ ਦਾ ਜਿਹੜਾ ਨਿਸ਼ਾਨਾ ਸਰਕਾਰ ਦੇ ਰੂਪ 'ਚ ਬਦਲਣ ਦੇ ਰੂਪ ਦੇ ਵਿੱਚ ਆਏਗੀ।
ਡਾਕਟਰ ਸਾਹਿਬ, ਇਸ ਤੋਂ ਵੱਧ ਅੱਗੇ ਬੀਜੇਪੀ ਨੇ ਕੱਲ ਤਿੰਨ ਟਿਕਟਾਂ ਦਿੱਤੀਆਂ, ਆਮ ਆਦਮੀ ਪਾਰਟੀ ਨੇ ਚਾਰ ਟਿਕਟਾਂ ਦੇ ਕੇ ਆਪਣੇ ਤੇਰਾਂ ਦੇ ਤੇਰਾਂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਆ।
ਜੀ
ਇਹਦੇ ਨਾਲ ਹੀ ਆਪ ਨੇ ਤੇਰਾਂ ਸੀਟਾਂ ਦੇ ਵਿੱਚ ਕਿਸੇ ਔਰਤ ਨੂੰ ਟਿਕਟ ਨਹੀਂ ਦਿੱਤੀ, ਜਦੋਂ ਕਿ ਔਰਤਾਂ ਸਮਾਜ ਦਾ ਪੰਜਾਹ ਪਰਸੈਂਟ ਹਿੱਸਾ ਨੇ, ਬਾਕੀ ਥਾਵਾਂ ਦੇ ਉੱਪਰ ਕਿਹਾ ਜਾਂਦਾ ਵੀ ਪੰਜਾਹ ਪਰਸੈਂਟ ਔਰਤਾਂ ਦੀ ਰਾਖਵਾਂਕਰਨ।
ਜੀ ਜੀ
ਇੱਕ ਤਾਂ ਇਹ ਮੁੱਦਾ ਹੈ। ਦੂਜਾ, ਜਿਹੜਾ ਬੀਜੇਪੀ ਨੇ ਟਿਕਟਾਂ ਦਿੱਤੀਆਂ, ਹੁਸ਼ਿਆਰਪੁਰ ਦੇ ਉੱਪਰ ਜਿਹੜੀ ਟਿਕਟ ਦਿੱਤੀ ਆ, ਉਹਦੇ ਵਿੱਚ ਇਹ ਕੀਤਾ ਕਿ ਸੋਮ ਪ੍ਰਕਾਸ਼ ਚੋਣ ਨਹੀਂ ਲੜ ਰਹੇ।
ਉਹਨਾਂ ਦੀ ਪਤਨੀ ਜਿਹੜੀ ਆ ਉਹਨੂੰ ਉਮੀਦਵਾਰ ਬਣਾ ਦਿੱਤਾ ਗਿਆ। ਇਸ ਕਰਕੇ ਜਿਹੜੇ ਪਾਰਟੀ ਕਹਿੰਦੀ ਸੀ ਵੀ ਅਸੀਂ ਪਰਿਵਾਰਵਾਦ ਨਹੀਂ ਵਧਾ ਰਹੇ, ਇਹ ਪਰਿਵਾਰਵਾਦ ਬਣਾਉਣਾ ਨਹੀਂ, ਉਹਦੀ ਥਾਂ ਤੇ ਜਿਹੜੇ ਵਿਜੇ ਸਾਂਪਲਾ, ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਆ ਪਹਿਲਾਂ, ਇਹ ਕੇਂਦਰੀ ਰਾਜ ਮੰਤਰੀ ਵੀ ਰਹੇ ਆ, ਉਹ ਇਸ ਗੱਲ ਤੋਂ ਖਫਾ ਨੇ ਵੀ ਜੇ ਟਿਕਟ ਬਦਲਣੀ ਸੀ ਉਹਨਾਂ ਨੂੰ ਟਿਕਟ ਦਿੱਤੀ ਜਾਣੀ ਸੀ।
ਹੂੰ।
ਉਹਨਾਂ ਨੇ ਇਹ ਕਿਹਾ ਵੀ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹਦੇ ਤੇ ਕੀ ਕਹਿਣਾ ਚਾਹੁੰਦੇ, ਉਹਨਾਂ ਕਿਹਾ ਜੀ ਰੱਬ ਜੇ ਇੱਕ ਰਸਤਾ ਬੰਦ ਕਰਦਾ ਤਾਂ ਕਈ ਰਸਤੇ ਹੋਰ ਖੋਲਦਾ। ਉਹਨਾਂ ਦੇ ਤੁਸੀਂ ਇਸ ਜਿਹੜਾ ਬਿਆਨ ਦਿੱਤਾ ਉਹਨੂੰ ਕੀ ਸਮਝਦੇ ਆ? ਕੀ ਉਹ ਚੋਣ ਕਿਸੇ ਹੋਰ ਪਾਰਟੀ ਵੱਲੋਂ ਵੀ ਲੜ ਸਕਦੇ, ਅਕਾਲੀ ਦਲ 'ਚ ਵੀ ਜਾ ਸਕਦੇ ਆ? ਅਕਾਲੀ ਦਲ ਨੇ ਵੀ ਉੱਥੋਂ ਅਜੇ ਤੱਕ ਆਪਣਾ ਉਮੀਦਵਾਰ ਨਹੀਂ ਖੜਾ ਕੀਤਾ। ਇਸ ਦੇ ਨਾਲ ਹੀ ਕਾਂਗਰਸ ਨੇ ਵੀ ਕੋਈ ਆਪਣਾ ਉਮੀਦਵਾਰ ਅਜੇ ਖੜਾ ਨਹੀਂ ਕੀਤਾ। ਕੀ ਆਪਸ਼ਨ ਤੁਸੀਂ ਦੇਖਦੇ ਹੋ ਤੇ ਪਰਿਵਾਰਵਾਦ ਦੀ ਰਾਜਨੀਤੀ ਬਾਰੇ ਤੁਸੀਂ ਕਹਿਣਾ ਚਾਹੁੰਦੇ ਹੋ?
ਉਹ ਠੀਕ ਹੈ, ਕਿਤੇ ਜਿਹੜਾ ਤੁਸੀਂ ਕਿਹਾ ਵੀ ਔਰਤਾਂ ਨੂੰ ਟਿਕਟ ਦਿੱਤੀ, ਹਾਲਾਂਕਿ ਅਸੈਂਬਲੀ 'ਚ ਔਰਤਾਂ ਨੂੰ ਟਿਕਟ ਵੀ ਦਿੱਤੀ ਸੀ ਤੇ ਉਦੋਂ ਪਹਿਲਾਂ ਵੀ ਉਹਨਾਂ ਕੋਲੇ ਦੋ ਔਰਤਾਂ ਬੜੀਆਂ ਹੈਗੀਆਂ ਸੀ ਤਕੜੀਆਂ, ਚਾਹੇ ਸੌ ਉਹਨਾਂ ਦੀਆਂ ਕੰਟਰੋਵਰਸੀ ਹੋ ਸਕਦੀਆਂ ਨੇ। ਪ੍ਰੋਫੈਸਰ ਬਲਜਿੰਦਰ ਕੌਰ ਨੂੰ ਪਿਛਲੀ ਵਾਰੀ ਟਿਕਟ ਦਿੱਤੀ ਵੀ ਸੀ, ਐਤਕੀਂ ਮੈਨੂੰ ਨਹੀਂ ਪਤਾ। ਇਹਨਾਂ ਨੇ ਆਪਦੇ ਮੰਤਰੀ, ਮੇਲ ਸ਼ੌਵਿਨਿਜ਼ਮ ਕਹਿ ਲਓ ਜਾਂ ਇਹਨਾਂ ਦੀ ਦੂਰ ਦ੍ਰਿਸ਼ਟੀ ਨਾ ਦੇਖੋ, ਇੱਕ ਪਾਸੇ ਤਾਂ ਰੌਲਾ ਪੈ ਰਿਹਾ ਵੀ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਔਰਤਾਂ ਵਾਸਤੇ ਹੋਣੀ ਚਾਹੀਦੀ ਹੈ, ਉਹਨਾਂ ਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ ਉਸ ਤਰੀਕੇ ਨਾਲ, ਤੇ ਦੂਜੇ ਪਾਸੇ ਇਹਨਾਂ ਕੋਲੇ ਪੜ੍ਹੀ ਲਿਖੀਆਂ ਔਰਤਾਂ ਵੀ ਹੈਗੀਆਂ ਨੇ, ਸਿਆਣੀਆਂ ਵੀ ਹੈਗੀਆਂ ਨੇ, ਉਹ ਟਿਕਟਾਂ ਨਾ ਦੇਣੀਆਂ, ਉਹ ਆਪਣੇ ਆਪ 'ਚ ਕਿਤੇ ਨਾ ਕਿਤੇ ਅਪਵਾਦ ਤਾਂ ਹੈਗਾ। ਪਰ ਉਹ ਕੀ ਟਿਕਟਾਂ ਜਿਹੜੇ ਛਾਲਾਂ ਮਾਰ ਮਾਰ ਕੇ ਆਏ ਨੇ, ਜਾਂ ਤੁਸੀਂ ਆਪਦੇ ਮੰਤਰੀ ਨੂੰ, ਅੱਠ ਤਾਂ ਇਹਨਾਂ ਦੇ ਸਿਟਿੰਗ ਬੰਦੇ ਨੇ, ਇੱਕ ਚਲਾ ਗਿਆ ਨਹੀਂ ਤਾਂ ਸੋ ਉਹ ਜਿਹੜੇ ਸੱਤ ਅੱਠ ਤੁਸੀਂ ਆਪਦੇ ਬੰਦਿਆਂ ਨੂੰ ਉਹਨਾਂ ਨੂੰ ਹੀ ਦੁਬਾਰਾ ਚੋਣ ਦਾ ਬੋਝ ਪਾਓਗੇ। ਇਹ ਅਸਲ 'ਚ ਇੱਕ ਆਰਗੇਨਾਈਜੇਸ਼ਨ ਢਾਂਚਾ ਆਪ ਦਾ ਓਨਾ ਵਧੀਆ ਨਾ ਹੋਣ ਕਰਕੇ ਇਹ ਸਾਰਾ ਕੁਝ ਹੋ ਰਿਹਾ।